ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਪਰ ਆਏ ਵੇ ਆ, ਭੋਲੂ ਬਾਈ ਦੇਖ ਰਹੇ ਕਿਆ ਕਰਦਾ,
ਉਹ ਰਹੇ ਗੱਬੇ ਜਿਹੇ ਨੂੰ।
ਬੇਲ ਪੱਟਣ ਲੱਗਿਆ ਵਾ ਛਟੀਆਂ 'ਚ। ਇਹਨੂੰ ਸਪਰੇਅ ਮਾਰਦੇ ਝੱਟ ਪੱਟ ਵਿੱਚ, ਟੂ ਫੋਰਟੀ ਨਾ ਮਾਰੀ, ਬੂਟੇ ਮਾਰ ਦੂ।
ਲੈ ਉਦਣ ਪਾ ਕੇ ਵਿੱਚ ਮਾਰਤੀ,
ਬਹੁਤੀ ਨਾ ਪਾਦੀ ਡੋਜ਼ ਟੂ ਫੋਰਟੀ, ਬੂਟੇ ਨਰਮ ਹੁੰਦੇ ਆ ਇਹ। ਇੱਕ ਸਾਲ ਦੇ ਬੂਟੇ ਨੂੰ ਨੀ ਕੁਝ ਵੀ ਕਹਿੰਦੀ, ਇਹ ਬੂਟੇ ਛੋਟੇ ਆ।
ਉਦਣ ਪਾ ਕੇ ਵਿੱਚ ਝੜ ਪੜ ਤੇ ਮਾਰਤੀ।
ਨਹੀਂ ਨਹੀਂ, ਤੂੰ ਝੱਟ ਪੱਟ ਮਾਰ ਦੇਣਾ, ਕੱਲੀ ਨਹੀਂ ਮਾਰ ਦੇਣਾ, ਕੁਝ ਨਹੀਂ ਛੱਡਣਾ ਉਹਨੇ।
ਆਓ ਝੜ
ਹੁਣ ਤਾਂ ਦਾਤੀ ਨਾਲ ਪੱਟਣ ਲੱਗੇ ਵੀ ਮੈਨੂੰ ਲੱਗਦਾ।
ਨਾ ਚੱਲ ਫੇਰ ਵੀ ਜਿਹੜੀ ਟੂ ਫੋਰਟੀ ਆ ਉਹ ਥੋੜੀ ਜਿਹੀ ਖਰਾਬ ਕਰ ਦਿੰਦੀ ਛੋਟੇ ਬੂਟੇ ਨੂੰ, ਬੜੇ ਨੂੰ ਨਹੀਂ ਕੁਝ ਵੀ ਕਹਿੰਦੀ।
ਇਹ ਲਿਆਉਣਾ ਪੰਪ
ਪੱਤੇ ਫਿਰ ਫਿਰ ਤਾਂ ਹੀ ਕਰੋ ਕਰਾ
ਜੜ ਤੇ ਵੀ ਕਰ ਦਿੰਦੀ ਬੋਲੂ ਟੂ ਫੋਰਟੀ ਜਿਹੜੀ
ਕਿੱਥੇ ਪਿਆ ਸਪਰੇਅ, ਕਿੱਥੇ ਪਈ ਆ?
ਤੇ ਹੈਗੀ ਤੇਰੇ ਕੋਲ ਹੈਗੀ ਜੱਟ ਫੜ ਲੈਂਦੀ
ਝਟਪਟ ਪਈ ਹੋਣੀ ਆ।
ਮੈਂ ਉਦਣ ਪਈ ਲਿਆਂਦੀ
ਲਿਆਂਦੀ ਤੂੰ ਹੋਰ ਦੀ ਮੰਗਾ ਲਈ ਤੇ ਮੈਂ ਕਹੀ ਗਿਆ ਵੀ ਉਹ ਲਿਆਉਣਾ ਤੂੰ
ਕਿਹਨੇ ਮੰਗਾ ਲਈ ਟੂ ਫੋਰਟੀ
ਹੂੰ ਮੇਰੇ ਬੰਤੇ ਦੇਖ ਲੈ ਛਟੀਆਂ ਦੇ ਨੇ ਮਿੱਠੂ।
ਹੈ?
ਹਾਂ, ਮੜੀਆਂ ਸਿੱਧੀਆਂ ਤਾਂ ਹੋ ਗਈਆਂ ਹੁਣ, ਹੋ ਗਈਆਂ ਬਸ।
ਆਪੇ ਸਿੱਧੀਆਂ ਹੋਣੀਆਂ।
ਯੂਰੀਆ ਪਾ ਦੇ ਜਿਹੜਾ ਉਦੋਂ ਕਹਿੰਦਾ ਤਾ।
ਹੂੰ ਬਸ ਠੀਕ ਠਾਕ, ਕਿਰਪਾ ਜੀ।
ਹੋਰ ਫਿਰ ਝਟਪਟ ਮਾਰ ਦੇ ਵਿੱਚ, ਕੁਝ ਨਹੀਂ ਛੱਡਣਾ ਉਹਨੇ, ਸਾਫ਼ ਕਰ ਦੇਣਾ।
ਤੇ ਲਿਆਉਣੀ ਪੈਣੀ ਯਾਰ।
ਲਿਆ ਤਾਂ ਕਿਆ ਹੋ ਗਿਆ, ਡੌਲਾਂ ਪਰ ਵੀ ਤਾਂ ਕਰਦਾ ਹੀ ਆ।
ਉਹ ਉੱਥੇ ਵੀ ਬਹੁਤ ਕੱਖ ਹੋਇਆ ਵਾ ਡੌਲ ਪਰ।
ਹੋਰ ਕਿਆ, ਇਹ ਪਰ ਵੀ ਮਾਰਦੇ ਖਾਲ ਵੀ,
ਇਹਦੇ ਵਿੱਚ ਜ਼ਰੂਰੀ ਆ ਆਹ ਜਿਹੜਾ
ਹਾਂ ਇਹਦੇ ਵਿੱਚ ਵੀ ਮਾਰਦੇ।
ਡੇਢ ਪੰਪ ਲੱਗਣਾ ਉਦੋਂ ਲਾਇਆ ਨਹੀਂ, ਜੇ ਜੇ ਹੈਗੀ ਚੱਕ ਲਿਆ ਫਿਰ ਰਹਿਣ ਦੇਣਾ।
ਇਹਨਾਂ ਵਿੱਚ ਮੈਂ ਲਿਆ ਦਾ ਨਾ ਉੱਥੇ ਦੇ ਮਟੂਏ ਤੇ
ਲਿਆ ਤੇ ਲੈ ਲੈ ਹੁਣ ਉਹੀ ਲੈ ਜਾ ਭਰਾ।
ਨਾਲੇ ਕੱਖ ਛੱਡਿਆ ਘਰਾਂ।
ਅਸੀਂ ਚੱਲ ਮੈਂ ਸਾਨੂੰ ਹੁਣ ਤੇ ਆ
ਲੈ ਫੇਰ ਨੀ ਤੂੰ ਛੇਤੀ ਮੁੜਦਾ ਹੈਗਾ।
ਤਾਂ ਹੀ ਮੈਂ ਕਹਿਣਾ ਤੂੰ ਫੜ ਲਿਆ ਉਹਦੇ ਤੋਂ ਮਟੂਏ ਵਾਲੇ ਤੋਂ
ਕੀ ਤੇ ਲੱਗਣਾ ਨਹੀਂ ਜਾਣਾ ਵੀ।
ਲਿਆ ਸੀ ਲਿਆ ਦਿੰਦੀ ਆ,
ਉੱਥੇ ਕਾਹਨੂੰ ਪੈਸੇ ਦੇਣੇ ਆ।
ਆਧਾਰ ਖਾਤਾ ਚੱਲਦਾ, ਮਿੱਤਰਾਂ ਦਾ ਨਾਂ ਚੱਲਦਾ ਕਹਿੰਦਾ।
ਨਾ ਮੈਂ ਇਹਦਾ ਨਹੀਂ ਚੱਲਦਾ। ਆਹੀ ਉੱਦਣ ਮੈਂ ਪੰਪ ਜਿਹਾ ਲਿਆ ਤਾ, ਸਾਢੇ ਕੁ ਪੰਜ ਸੌ ਰੁਪਇਆ ਰਹਿੰਦਾ, ਮੈਂ ਦੇ ਕੇ ਆਉਣਾ ਉਹਨੂੰ।
ਪੰਪ ਕਿਹੜਾ ਉਹ ਬਾਡੀ ਜੀ ਦੀ
ਕਿਹੜਾ ਪੰਪ?
ਹਾਂ, ਸਾਰਾ ਕੁਝ
ਤੇਰੀ ਵੀ ਤੁੱਕੀ ਤੋੜਦੀ
ਚਾ ਕੋਈ ਨਹੀਂ ਟੱਕੀ ਹੋ ਗਿਆ।
ਲਿਆਉਣੀ ਆ ਅੱਜ ਦੇਖਦਾ ਮੈਂ ਗਿਆ ਰੋਪੜ
ਮਿਲਦੀ ਨਹੀਂ ਉਹ। ਮੈਂ ਚਮਕੌਰ ਪੁੱਛ ਕਿਹੜੇ
ਮਿਲ ਜਣੀ ਖਾਲਸੇ ਤੇ
ਖਾਲਸੇ ਤੇ ਰੋਪੜ ਦੇ
ਖਾਲਸੇ,
ਰੋਪੜ
ਮਿਲਣੀ ਆ,
ਮੈਂ ਚਮਕੌਰ ਪੁੱਛੀ ਸੀ, ਕਹਿੰਦਾ ਹੈ ਨਹੀਂ।
ਨਾ ਨਾ ਖਾਲਸੇ ਤੇ ਜੋ ਕੋਈ ਮਰਜ਼ੀ ਲੈ ਲਾ,
ਰੋਪੜ ਮਿਲਣੀ ਆ,
ਰੋਪੜ ਤੇ ਲਿਆ ਦੂੰਗਾ।
ਜਾਣਾ ਪੈਣਾ ਉਹਦੇ ਕੋਲ।
ਲਿਆ ਦੂੰਗਾ।
ਜਾਂ ਮੇਰੇ ਵੀ ਯਾਦ ਨਹੀਂ ਕਹਿੰਦਾ ਹੈਗਾ, ਮੈਂ ਵੀ ਗਿਆ ਹੁੰਦਾ ਕਈ ਵਾਰੀ, ਯਾਦ ਹੀ ਨਹੀਂ ਆਉਂਦੀ।
ਹਾਂ, ਬੁਖਾਰ ਤੇ ਠੀਕ ਆ ਹੁਣ।
ਬੁਖਾਰ ਤੇ ਤਾਂ ਠੀਕ ਹੈ, ਜ਼ੁਕਾਮ ਆ, ਜ਼ੁਕਾਮ ਨੇ ਬਸ ਕਰਾਈ।
ਜ਼ੁਕਾਮ ਆ ਕੱਲਾ।
ਇੱਕ ਵਾਰੀ ਮੈਨੂੰ ਚੜ ਗਿਆ ਬੁਖਾਰ, ਮੈਂ ਚਲੇ ਗਿਆ ਪ੍ਰਭਾਤ ਜਿਹਾ ਜਿਹੜਾ ਟੈਲੀਵਿਜ਼ਨ ਦੇਖੀ ਜਾਂਦਾ।
ਹਾਂ ਹਾਂ
ਮੈਂ ਕਿਹਾ, ਮੈਂ ਕਹਿੰਦਾ ਲਿਆ ਟੈਸਟ ਗਿਆ ਜਲਾ ਤੇ ਕਹਿੰਦਾ ਵੀ ਟੈਸਟ ਕਰਾ, ਟੈਸਟ ਕਰਾ।
ਮਿੱਟੀ ਲੈ ਜਾ ਆਪਣਾ। ਹਾਂ
ਮੈਂ ਕਿਹਾ ਲਿਆ ਕਰ ਦੋ ਜੀ। ਚੱਲ ਮੈਂ ਉਹਨਾਂ ਕਰਿਆ ਕਰਕੇ ਮੈਂ ਟੈਸਟ ਕਰਾ ਕਰਾਉਣ ਚਲੇ ਗਿਆ ਸੱਚੀ।
ਹਾਂ
ਉਹਦੇ ਬਾਅਦ ਕਹਿੰਦਾ ਤੈਨੂੰ ਟਾਈਫਾਇਡ ਹੈ।
ਹਾਂ
ਮੈਂ ਕਿਹਾ ਅੱਛਾ ਜੀ। ਕਹਿੰਦਾ ਬਾਰਾਂ ਤੇਰਾਂ ਦਿਨ ਦਵਾਈ ਖਾਣੀ ਪੈਣੀ, ਲੈ ਲਿਆ ਸਟੋਰ ਤੇ। ਮੈਂ ਜਾਂਦਾ ਜਾਂਦਾ ਸਟੋਰ ਤੇ, ਮੈਂ ਜਾਂਦਾ ਜਾਂਦਾ ਜਗਬਾਲ ਤੇ ਚਲੇ ਗਿਆ। ਫੇਰ ਜਗਬਾਲ ਨੂੰ ਕਿਹਾ, ਮੈਂ ਕਿਹਾ ਟਾਈਫਾਇਡ ਹੋ ਗਿਆ ਜੀ।
ਹੂੰ
ਕਹਿ ਮੈਂ ਕਿਹਾ ਦੇਖਿਓ ਤਾਂ ਰਿਪੋਰਟ। ਕਹਿੰਦਾ ਸੱਤਰ ਰੁਪਏ ਜਾਂ ਸੱਤਰ ਰੁਪਏ ਲੈਂਦੇ ਤੇ ਕਹਿੰਦਾ ਸੱਤਰ ਰੁਪਏ ਕਾਲ ਕਰਦੇ ਤੇ ਇਹਨੂੰ। ਮੈਂ ਕਿਹਾ ਕਾਹਤੇ ਜੀ? ਕਹਿੰਦਾ ਆ ਇੱਧਰ ਨੂੰ ਆਈ।
ਜਦੇ
ਨਾਲ ਵਿੱਚ ਟੀਕਾ ਲਾਇਆ, ਮੈਂ ਕਹਿੰਦਾ ਪੰਦਰਾਂ ਵੀਹ ਸਾਲ ਹੋ ਗਏ ਹੋਣੇ, ਮੁੜ ਕੇ ਸਾਲਾ ਬੁਖਾਰ ਨਹੀਂ ਚੜਿਆ।
ਤਾਂ ਟਾਈਫਾਇਡ ਨਹੀਂ ਹੈਗਾ, ਉਹ ਤਾਂ ਜ਼ੁਕਾਮ ਜਿਹੀ ਆ, ਬੁਖਾਰ ਤਾਂ ਉਤਰ ਗਿਆ ਤਾਂ ਇੱਕ ਦਿਨ ਚੜਿਆ ਬੁਖਾਰ ਤਾਂ।
ਹਾਂ, ਤੇ ਲਾ ਉਹਨੇ ਮੁੜ ਕੇ ਬੁਖਾਰ ਬਖੂਰ ਕੁਛ ਨਹੀਂ ਚੜਿਆ।
ਮੈਂ ਦਵਾਈ ਵੀ ਨਹੀਂ ਬਹੁਤੀ ਲੱਤੀ ਹੈਗੀ, ਮੈਂ ਕਿਹਾ ਵੀ ਆਪੇ ਹਟ ਜੂ।
ਫੇਰ ਮੈਂ ਕਿਹਾ ਭੁੱਖ ਬਹੁਤ ਲੱਗ,
ਜ਼ੁਕਾਮ ਤਾਂ ਆਪੇ ਹਟ ਜਾਂਦਾ।
ਹੂੰ,
ਹਾਂ ਮੈਂ ਕਿਹਾ ਮੈਂ ਭੁੱਖ ਬਹੁਤ ਲੱਗਦੀ ਆ।
ਚੰਗੀ ਉਹ ਗੱਲ ਆ,
ਕਹਿੰਦਾ ਕਣਕ ਮੁੱਕ ਗਈ। ਮੈਂ ਕਿਹਾ ਨਹੀਂ ਜੀ। ਕਹਿੰਦਾ ਖਾ ਰੱਜ ਕੇ, ਕਹਿੰਦਾ ਜਿੰਨਾ ਕੁ ਖਾ ਹੁੰਦਾ ਕਹਿੰਦਾ।
ਭੁੱਖ ਤਾਂ ਸਮਾਂ ਚੰਗੀ ਆ।
ਹਾਂ, ਉਹ ਜਣੀ ਡਾਕਟਰ ਖੁੱਲਾ ਹੁੰਦਾ।
ਡੱਬਾ ਕਿਹੜਾ ਲੈ ਗਿਆ ਇੱਕ ਵਾਰ?
ਹਾਂ, ਹੈਂ
ਹਾਂ,
ਉਹ ਵੀ ਕੁਝ ਹੋ ਜਾਂਦਾ ਹੋਇਆ ਤੇਰਾ।
ਕਿਆ
ਉਹਦਾ ਮੁੰਡਾ ਵੀ ਉੱਕਣਾ ਹੀ ਆ ਜਗਵਾਲ ਦਾ,
ਠੀਕ ਆ।
ਹਾਂ,
ਆਹੋ, ਉਹ ਵੀ ਉੱਕਣ ਦੇ ਕੇ।
ਉਹ ਵੀ ਬਹੁਤ ਮਖੌਲ ਕਰਦਾ।
ਹਾਂ,
ਇਹਦੇ ਮਗਰ ਜਦੇ ਪੈ
ਉਹ ਜਦੇ ਮੈਨੂੰ ਲੱਗ ਜਾਂਦਾ
ਜਣੀ ਖੁਸ਼ ਰਹਿਣੇ ਵਾਲੇ ਬੰਦੇ ਆ।
ਜਾਂਦਾ ਉਹ, ਇਹਦੇ ਇਹਦੇ ਮਗਰ ਜਦੇ ਪੈ ਜਾਂਦਾ ਜਾਂਦੀ ਸਾਰ ਤਰਨਵੀਰ ਮਗਰ ਪਹਿਲਵਾਨ।
ਹਾਂ, ਦੇਖ ਲੈ, ਇੱਕੋ ਵਾਰੀ ਟੀਕੇ ਲਾਉਣੇ, ਇੱਕੋ ਵਾਰੀ ਦਵਾਈ ਦੇ ਪੈਸੇ ਲੈਣੇ ਉਹਨੇ।
ਮੈਂ ਬਹੁਤ ਗਿਆ, ਮੈਨੂੰ ਸਾਲਾ ਬਹੁਤ
ਬਾਹਰ ਪੁੱਛਣਾ ਕਿਆ, ਚਲੋ ਅੰਦਰ ਟੀਕੇ ਨੂੰ ਜੀ, ਜਦੇ ਕਹਿ ਦੇਣਾ ਉਹਨੇ।
ਠੀਕ ਆ,
ਸਾਰਾ ਕਾਇਮ ਕਰ ਦਿੰਦਾ ਬਾਈ।
ਇਹ ਤਾਂ ਹੈ। ਉਹ ਪਤਾ ਨਹੀਂ ਕਾਹਦਾ ਫੰਬਾ ਜਿਹਾ ਦਿੰਦਾ ਸੁੰਘਣੇ ਨੂੰ ਬਾਅਦ ਚ, ਟੀਕਾ ਦਰਦ ਵੀ ਨਹੀਂ ਹੁੰਦਾ ਜਮਾਂ ਹੀ।
ਹਾਂ, ਛੋਟਾ ਕਰ ਦਿੰਦਾ ਬੰਦਾ।
ਗਾਹਾਂ ਗਾਹਾਂ ਖੁਰਾਕਾਂ ਦਾ ਫਰਕ ਪੈ ਗਿਆ।
ਮੋਟਰ ਸਾਈਕਲ ਆਈ ਵੀ
ਹਾਂ,
ਜਾਂ ਖੱਤੀ ਭਰ ਗਈ ਪਾਲੀ, ਖੱਤੀ ਨਹੀਂ ਛੱਡਦੀ।
ਲੈਟੇ ਭੱਜ ਜਾਣੀ ਅੱਠ ਵਜੇ।
ਕੱਢ ਲਾ ਤੂੰ ਹੁਣ,
ਕਹਿੰਦਾ ਖੱਤੀ ਭਰ ਲੈਂਦੇ, ਅੱਠ ਵਜੇ ਤਾਂ ਨਹੀਂ ਭਰਦੀ, ਰਾਤ ਦੀ ਤਾਂ ਚੱਲਦੀ ਸਾਰੀ ਰਾਤ, ਕੱਲ ਸ਼ਾਮ ਦੀ ਚੱਲਦੀ।
ਤੂੰ ਖੋਲ ਦੇ ਮੂੰਹ ਚੱਲਦਾ ਭਾਰੀ ਹੋਈ ਉਹ ਆ ਮਾੜਾ ਜਿਹਾ।
ਕਹਿੰਦਾ ਤੇਰੀ ਭਰ ਲੈਣ ਦੇ, ਕੱਲ ਨੂੰ ਭਰ ਜੂੰਗੀ।
ਤੂੰ ਆਪਣੇ ਵਾਲੇ ਛੱਡ ਦੇ ਜਾਂ ਭਰ ਕੇ ਇੱਧਰ ਨੂੰ ਆ ਜਾ।
ਆਪਣੇ ਵਾਲੀ ਨੂੰ ਛੱਡ ਦੇ।
ਹਾਂ ਉਹ ਤਾਂ ਆਇਓ ਆ, ਰੇ ਖੋਹ ਲਿਆਉਂਦਾ, ਵਿੱਚ ਵੜਨਾ ਪੈਂਦਾ।
ਨਹੀਂ, ਮੈਂ ਨਹੀਂ ਖੋਲਦਾ ਹੋਰਲੇ ਪਾਸੇ, ਤੂੰ ਆਪਣੀ
ਖੋਲ ਲਿਆਉਣਾ।
ਪਰਲੀ ਭਰ ਕੇ ਮੇਰੇ ਵਾਲੀ ਖੱਤੀ, ਇਹਦੀ ਖੱਤੀ ਜਿਹਨੂੰ ਪਾਣੀ ਟੱਪਦਾ।
ਉਹ ਹੀ ਕਹਿਣਾ ਮੈਂ ਖੋਲ ਲਿਆਉਣਾ।
ਢੱਕਣ ਚੱਕ ਕੇ ਦੇ ਦੂੰ ਉਹਨੂੰ।
ਚੱਕਣ ਦਾ ਚੱਕਿਆ ਵਾ ਜੁਦਾ
ਬਸ ਆ ਵੀ ਭਰਨੇ ਵਾਲਾ ਇੱਧਰ ਬੰਦ ਕਰ ਦੀ।
ਭਰਨੇ ਆ।
ਹੂੰ, ਭਰਨੇ ਵਾਲਾ ਥੋੜਾ ਜਿਹਾ ਰਹਿੰਦਾ।
ਹੁਣ ਪਾਣੀ ਥੋੜਾ ਜਿਹਾ ਮਤਲਬ ਅਟਕ ਅਟਕ ਕੇ ਲਾ ਦੇ।
ਦਸ ਰੁਪਏ ਪੈ ਜਾਣ।
ਨਹੀਂ ਨਹੀਂ ਲਾ ਦੇ ਜ਼ਰੂਰ,
ਇਹ ਚ ਨਹੀਂ ਤਾਂ ਪਾਣੀ ਹੇਠਲੇ ਦਾ ਖੜਾ
ਇੱਕ ਦੋ ਦਿਨ ਅਟਕ ਕੇ, ਇੱਕ ਦੋ ਦਿਨ ਅਟਕ ਕੇ ਇੱਕਣਾ ਛੱਡ ਛੱਡ ਕੇ ਲਾਈ ਜਾਵੇ। ਤੇ ਤੈਨੂੰ ਅਠਾਸੀ ਗੰਨਾ ਕਿਆ ਕਹਿੰਦਾ ਬੂਟਿਆਂ 'ਚ ਦੋ ਸਾਲ ਦੇ 'ਚ
ਨਹੀਂ।
ਵਧੀਆ ਗੱਲ ਆ, ਅਸੀਂ ਮਾੜਾ
ਹੈ
ਇਹ ਤਾਂ ਅਠਾਰਾਂ ਉਹ ਨਹੀਂ ਖੜਾ, ਅਠਾਰਾਂ ਅਠਾਰਾਂ ਅਠੱਤੀ, ਇਹ ਅਠੱਤੀ ਨਹੀਂ ਖੜਾ ਉਹ ਪਰਲਾ।
ਖੱਤੀ ਆ ਇਹ ਤਾਂ ਆ ਵਧੀਆ ਊਂ ਗਾਹਾਂ ਵੀ ਵਧੀਆ ਹੈ ਨਾ।
ਹਾਂ ਹਾਂ, ਵਿੱਚ ਰੇਹ ਪਾ ਦੇ ਹੁਣ।
ਰੇ ਪਾਉਣਾ ਬਣਾਤਾ ਮੇਰਾ, ਹੁਣ ਕੱਲ੍ਹ ਨੂੰ ਪਾਉਣਾ, ਚੱਕਣਾ ਰੇ ਅੱਜ, ਚੱਕ ਕੇ ਰੇ ਅੱਜ ਪਾਉਣਾ ਕਿਹਾ
ਮੈਂ ਕਹਿੰਦਾ ਪਾਣੀ ਲਾ ਦੇ ਪਹਿਲਾਂ।
ਨਹੀਂ ਪਹਿਲਾਂ ਰੇ ਪਾ ਦੇ, ਪਾਣੀ ਦਾ ਮੀਂਹ ਪਈ ਜਾਣਾ,
ਪਾਣੀ ਲਾ ਕੇ ਬਾਅਦ ਹੀ ਲਾਉ ਪਾਣੀ।
ਮੀਂਹ ਕਿੱਥੇ ਪੈਣਾ ਹੈ ਤੂੰ?
ਪੈ ਜਾਣੇ ਆ ਦੁਆਲੇ ਪੈ ਗਏ ਸਾਰੇ, ਆਪਣੇ ਏਰੀਆ ਛੱਡ ਗਿਆ,
ਬਤਾਇਆ ਜੀ ਨੂੰ ਕਹੋ ਤਾਈ ਨੇ ਪਵਾ ਦੇਣੇ, ਤਾਈ ਕਰੋ ਕੋਈ ਪ੍ਰਾਰਥਨਾ, ਪਵਾਓ ਮੀਂਹ ਮੂੰਹ।
ਕਿਸੇ ਦੀ ਚੱਲਦੀ ਨਹੀਂ, ਕੋਈ ਚੌੜ
ਕਿਸੇ ਦੀ ਨਹੀਂ ਚੱਲਦੀ।
ਹੁਣ ਤਾਂ ਹੁਣ ਤਾਂ ਠੰਡ ਹੋ ਗਈ, ਹੁਣ ਕਿੱਥੇ, ਮਨ ਤਾਂ
ਕਰਦਾ, ਜੋ ਮਰਜ਼ੀ ਕਰੀ ਜਾਓ।
ਆ ਦੇ
ਆ
ਉਮੀਦ ਨਹੀਂ।
ਆ ਸੁਣ ਲਾ, ਕਹਿੰਦਾ ਮੈਨੂੰ ਤਾਂ ਉਮੀਦ ਨਹੀਂ।
ਹੈ
ਲਿਆਉਂਗਾ ਫਿਰ ਕਿ ਮੈਂ ਫੜ ਕੇ ਲਿਆਵਾਂ ਪਹਿਲਾਂ ਦਵਾਈ।
ਚੱਲ ਦੇਖ ਲੈਂਦੇ।
ਅੱਜ ਛਿਆਨਵੇਂ ਪਰਸੈਂਟ ਦੱਸਿਆ ਹੋਇਆ ਧੁੱਪ ਐਨ,
ਆ ਸਵੇਰ ਰਾਤ ਕਹਿੰਦਾ ਸਵੇਰੇ ਛਿਆਨਵੇਂ ਪਰਸੈਂਟ ਦੱਸਿਆ ਵਾ, ਆ ਦੇਖ ਲੈ ਸਵੇਰੇ ਧੁੱਪਾਂ ਨਿਕਲ ਪਈ।
ਰਾਤ ਕਹਿੰਦੇ ਬੱਚੇ ਅੰਦਰ ਬੰਦ, ਮੀਂਹ ਆ ਜਾਣਾ। ਉਹ ਮੀਂਹ ਮੂੰਹ ਨਹੀਂ ਆਉਣਾ ਹੈਗਾ। ਜਾਂ ਸਵੇਰੇ ਨੂੰ ਦੇਖੇ ਤਾਰੇ ਨਿਕਲੇ ਹੋਏ ਤੜਕੇ ਨੂੰ। ਮੀਂਹ ਭਲਾ ਕਿੱਥੇ ਆਉਣਾ।
ਨਹੀਂ ਤਾਂ ਮਰਜ਼ੀ ਦਾ ਮਾਲਕ ਹੋ ਗਿਆ ਹੁਣ।
ਆਲੇ ਦੁਆਲੇ ਪੈ ਗਿਆ ਨਾ, ਆਲੇ ਦੁਆਲੇ ਹਲ ਚੱਲ ਮਚਾਤੀ।
ਹਾਂ ਆਹੀ ਚੱਕਰ ਆ।
ਅੱਜ ਦੇਖ ਲੈ ਰਾਤ ਠੰਡਾ ਦਾ ਮੌਸਮ।
ਹਾਂ ਪੂਰਾ
ਹਾਂ,
ਹਿਮਾਚਲ ਦੇਖ ਲੈ ਕਿਆ ਕਰਿਆ,
ਪੌਂਗ ਡੈਮ
ਬੱਦਲ ਫਟ ਗਿਆ ਕਹਿੰਦੇ।
ਫੇਰ ਉਸ ਦੀ ਪਈ ਹੋਈ ਸੀ ਨਾ।
ਡੈਮ ਜਿਹਾ ਹੀ ਟੁੱਟ ਗਿਆ ਸਾਲਾ।
ਹਾਂ,
ਪਾਣੀ ਛੱਡਤਾ ਉਹਨਾਂ ਨੇ।
ਹਾਂ, ਮੈਨੂੰ ਤਾਂ ਉਮੀਦ ਨਹੀਂ ਵੀ ਹੁਣ ਭੁੱਲ ਭੱਲ ਗਿਆ ਉਹ ਬਾਹਰ।
ਵਾਹ, ਮਾੜਾ ਮੋਟਾ ਤੁਪਕਾ ਤਪਕਾ ਪਾਏ ਕਰਨਾ ਇਹਨੇ ਪੰਜ ਸੱਤ ਦਿਨ ਬਾਅਦ।
ਆਇਆ ਤਾਂ ਜਰਾ ਹਫ਼ਤੇ ਬਾਅਦ, ਦਸ ਦਿਨ ਬਾਅਦ ਪਾ ਦੇਵੇ ਮਾੜਾ ਮੋਟਾ ਐ।
ਹੂੰ ਚੱਲ ਕੋਈ ਨਹੀਂ, ਜਿੱਕਣਾ ਇਹਦਾ ਜੀ ਕਰਦਾ। ਲਿਆ ਚੱਕ ਕੇ ਸਪਰੇਅ, ਚੱਲ
ਚੱਲ ਚੱਕ ਲਿਆ ਸਪਰੇ ਕਰ ਦਈਏ।
ਸਪਰੇਅ ਉਹ ਲਿਆਵਾਂਗੇ, ਪਹਿਲਾਂ ਕੱਖ ਸਿੱਟਿਆ।
ਕੱਖ ਸਿੱਟਿਆ।
ਚੱਕ ਸਿੱਟਿਆ, ਨਾਲੇ ਸਪਰੇਅ ਚੱਕ ਲਿਆ।
ਚੱਲ ਠੀਕ ਆ।
ਲਓ ਜੀ, ਹਨੇਰੀ ਆ ਗਈ ਪੂਰੀ ਐਨ ਚੜ ਕੇ, ਚੱਲ ਪਈ ਹਵਾ ਮਾਰੋ ਮਾਰ, ਕਾਲੀ ਘਟਾ ਚੜੀ ਵੀ ਆ। ਪੈਣਾ ਨਾ ਪੈਣਾ ਹੁਣ ਇਹਦੀ ਮਰਜ਼ੀ ਆ, ਸੁਭਾਵਨਾ ਤਾਂ ਪੂਰੀ ਆ ਵੀ ਪਾਊਗਾ, ਪੈ ਜਾਵੇ ਵਧੀਆ, ਚੰਗੀ ਗੱਲ ਆ। ਹਵਾ ਬਹੁਤ ਚੱਲਦੀ ਆ, ਬਾਕੀ ਹੁਣ ਦੇਖਦੇ ਆ, ਇਹਦੀ ਮਰਜ਼ੀ ਆ ਰੱਬ ਦੀ, ਪੈਣਾ ਨਾ ਪੈਣਾ। ਅਸੀਂ ਠੀਕ ਰਹੇ ਆ। ਬੰਦਾ ਸਾਡਾ ਆਉਂਦੀ ਗੌਰਮੈਂਟ ਡਿਊਟੀ ਜਾ ਰਿਹਾ।
ਬੱਦਲ ਆ ਗਿਆ।
ਮੀਂਹ ਪੈਣ ਦੀ ਸੰਭਾਵਨਾ ਸੀ ਕਿ ਇਹ ਭਾਈ ਆਪਣਾ ਪਹਿਲਾਂ ਗੋਹਾ ਵੀ ਚੱਕ ਜੀਏ, ਸਭ ਤੋਂ ਜ਼ਰੂਰੀ ਕੰਮ ਆ ਇਹ।
ਨਹੀਂ, ਔਖਾ ਹੋ ਜਾਣਾ ਸਵੇਰੇ।
ਨਹੀਂ ਸਵੇਰੇ ਕਿ ਹੁਣੀ ਔਖਾ ਹੋ ਜਾਣਾ, ਸ਼ਾਮ ਨੂੰ ਬਾਹਰ। ਚੱਲ ਤਾਰ ਕੇ ਆਈਏ ਇਹਨੂੰ, ਬਾੜੇ ਚ ਨੂੰ ਚੱਲੀਏ, ਆਪਣੇ ਆਪਣੇ ਕੰਮ ਨਿਬੇੜੀਏ। ਚੱਲ ਪਏ, ਬੱਦਲ ਦਾ ਚੜਿਆ ਵਾ ਤਾਂ ਬਹੁਤ ਆ, ਬਾਕੀ ਹੁਣ ਪੈਣਾ ਨਾ ਪੈਣਾ ਇਹਦੀ ਮਰਜ਼ੀ ਆ। ਚੱਲਦੇ ਆ ਉਧਰ ਨੂੰ, ਬਾੜੇ ਚ ਨੂੰ ਲਾ ਰਹੇ ਆ। ਨਾਲੇ ਤੁਹਾਨੂੰ ਬਾਜਰਾ ਦਿਖਾ ਕੇ ਲਿਆਉਂਦੇ ਜਿਹੜਾ ਬਿਨਾਂ ਪਾਣੀ ਵਾਲਾ ਹੀ ਆ। ਪਾਣੀ ਉਹਨੂੰ ਹਲੇ ਤੱਕ ਇੱਕੇ ਲਾਇਆ ਸੀ ਆਪਾਂ ਨੇ, ਵਧੀਆ ਹੋਇਆ ਆ ਪਰ ਬਹੁਤ ਵਧੀਆ। ਚੱਲਦੇ ਤੁਹਾਨੂੰ ਦਿਖਾਉਂਦੇ ਆ। ਹਵਾ ਕਾਲੀ ਘਟਾ ਚੜੀ ਵੀ ਪੂਰੀ ਚੱਲ ਰਹੀ, ਮੀਂਹ ਦੀ ਸੰਭਾਵਨਾ ਦੇਖਦੇ ਆ ਹੁਣ।
ਹਵਾ ਚੱਲ ਪਈ।
ਹੂੰ ਪੂਰਾ
ਨਾਲੇ ਪਾਣੀ ਪਾ ਕੇ ਜਾਣਾ ਤਾਂ ਵੀ।
ਕਾਹਨੂੰ ਪਾਉਣਾ ਪਾਣੀ ਬੇਲ ਨੂੰ। ਬਾਜਰਾ ਐਨ ਪੂਰਾ ਵਧੀਆ ਹੋਇਆ ਜੀ ਆਪਣਾ ਆ, ਬੂਟੀ ਜੀ ਕਾਫੀ ਹੋਇਆ ਜੀ। ਹੁਣ ਜਿੱਦਣ ਵਾਢਾ ਲਾਵਾਂਗੇ ਉਦੋਂ ਕਰਾਂਗੇ ਇਹਨੂੰ ਲੋਟ। ਮਾਰਦਾ ਛਾਲਾਂ ਐਨ ਹਰਾ ਬਾਜਰਾ। ਹੁਣ ਆਏ ਆ ਵੀ ਇਹਦੇ ਆਪਣਾ ਮਹੀਨਾ ਲੰਘ ਜਾਣਾ ਪੂਰਾ, ਇੱਕ ਅੱਠ ਦਸ ਵਿਸਵੇ ਆ, ਤਕੜਾ ਬਥੇਰਾ ਹੋਇਆ ਹੁੰਦਾ ਇਹ, ਨਿੱਗਰ ਹੁੰਦਾ, ਡੰਗਰ ਥੋੜੀ ਆ ਹੁਣ, ਵਧੀਆ ਟਾਈਮ ਲੰਘੀ ਜਾਂਦਾ। ਬਾਕੀ ਹੁਣ ਇੱਥੇ ਬਰਸਾਤ ਕਰਕੇ ਕੱਖ ਕੰਡਾ ਜਿਹਾ ਹੋਇਆ ਵਾ, ਕਰਾਂਗੇ ਸਫਾਈ ਜਾਂ ਘਲਾੜੀ ਚਲਾਵਾਂਗੇ ਇੱਥੇ। ਘਲਾੜੀ ਹਲੇ ਤਾਂ ਪਛਾਣ ਵੀ ਨਹੀਂ ਹੁੰਦੀ ਹੈਗੀ ਕਿੱਧਰ ਭਰੀ ਪਈ ਆ ਕੱਖ ਕੰਡੇ ਗੱਲ। ਜਦ ਹੁਣ ਸਾਫ਼ ਕਰਾਂਗੇ ਫਿਰ ਤੁਹਾਨੂੰ ਦਿਖਾਵਾਂਗੇ, ਘਲਾੜੀ ਚਲਾਵਾਂਗੇ, ਕਰਾਂਗੇ ਜੀ ਸਫਾਈ। ਹੁਣ ਜਦੋਂ ਕੱਖ ਵੱਢਣ ਲੱਗ ਗਏ ਉਰੇ, ਹਲੇ ਉਰੇ ਟਾਈਮ ਨਹੀਂ ਆਇਆ ਕੱਖਾਂ ਦਾ, ਹਜੇ ਮੋਟਰ ਪਰੇ ਚੱਲਦੇ ਆ। ਚਲੋ ਚੱਲਦੇ ਆ ਜੀ ਮੋਟਰ ਕਿਨੀ ਨੂੰ, ਦੇਖਦੇ ਆ ਬਾਹਰ ਮੌਸਮ ਕਿਆ ਕਹਿੰਦਾ ਜਾ ਕੇ।
ਬੱਦਲ ਦਾ ਰੰਗ ਵੀ ਗਿਆ ਬਸ।
ਤੈਂ ਭਜਾਤਾ ਪੈਣੀ, ਉਹ ਕਹਿੰਦੇ ਵੀ ਗੋਹਾ ਚੱਕ ਕੇ ਆ ਗਿਆ ਬੰਦਾ, ਭੱਜ ਚੱਲੀਏ।
ਲੈ, ਮੈਂ ਤਾਂ ਇੰਨੀ ਇੰਨੀ ਛੇਤੀ ਛੇਤੀ ਦੇ ਕੇ ਆਇਆ ਕਿ ਬਾਅਦ ਚ ਟੋਕਰੀਆਂ ਪਾਣੀ ਨਾਲ ਭਰ ਜੂਗੀਆਂ।
ਹੋ ਹਾਂ
ਇਹ ਤਾਂ ਲੰਘ ਗਈ।
ਲੰਘ ਗਿਆ। ਇਹ ਆਪਣਾ ਗੋਬਰ ਗੈਸ ਆ ਜੀ ਲੱਗਿਆ ਵਾ, ਇਹਦੇ ਬਾਰੇ ਵੀ ਦਿਖਾਵਾਂਗੇ ਤੁਹਾਨੂੰ ਕਿੱਦਣ। ਇੰਨੇ ਚੱਲੀਏ, ਚੱਲ ਵੀ ਮੁੰਡਿਆ।
ਮੈਂ ਲਾ ਦਿੰਦਾ ਕੁੰਡਾ, ਚੱਲ ਤੂੰ ਦੇ ਤੋੜ ਕੇ ਬਾਬਾ ਜੀ ਨੂੰ ਅਮਰੂਦ।
ਕਿੱਥੇ ਬਾਬੂ ਜੀ?
ਉਹਦੇ ਦੋ ਲੱਗੇ ਵੇ ਸਾਹਮਣੇ, ਤੈਨੂੰ ਦਿਖਦੇ ਹੀ ਨਹੀਂ। ਉਹ ਦੇਖ, ਹਾਂ, ਇੱਕ ਉਹ ਦੇ ਸਾਹਮਣੇ।
ਆ ਰਹੇ, ਆ ਰਹੇ। ਆਏ ਨੂੰ ਨਾ ਪਤਾ ਲੱਗ
ਤੇ ਤਾਇਆ ਕਿਆ ਕਹਿੰਦਾ?
ਹਾਂ ਨਹੀਂ,
ਤਾਏ ਨੇ ਵੀਡੀਓ 'ਚ ਦੇਖ ਲੈਣਾ ਤੈਨੂੰ ਵੀ ਚੋਰੀ ਅਮਰੂਦ ਤੋੜਦਾ ਉਹਦੇ। ਆ ਤੇਰੇ ਹੱਥ ਦੇ ਮੂਹਰੇ ਆ।
ਆ ਰਿਹਾ।
ਹਾਂ, ਇੱਕ ਆ ਉਰਲੇ ਪਾਸੇ ਆ,
ਅਰੇ ਬਾਬਾ ਜੀ,
ਇੱਕ ਆ ਉਰਲੇ ਪਾਸੇ ਹੀ ਆ,
ਆ ਵੀ ਆ।
ਇੱਕ ਉਹ ਉੱਪਰ ਵੀ ਆ, ਤੋੜ ਲਾ, ਉਹ ਗਾਹਾਂ ਵੀ ਆ।
ਹਾਂ, ਮੈਂ ਵੀ ਖਾਊਂਗਾ।
ਹਾਂ, ਇੱਕ ਆ ਥੱਲੇ ਉਰਲੇ ਪਾਸੇ ਆ ਦੇਖ।
ਇਹ ਮੈਂ ਖਾ ਲੂੰਗਾ।
ਆਹ ਹਾਂ ਤੋੜ, ਉਹ ਗਾਹਾਂ ਉਹ ਦੇਖ ਗਾਹਾਂ ਉੱਪਰ।
ਆਹ ਤੇ ਛੋਟਾ ਹੈ।
ਹਾਂ ਹਾਂ, ਲਿਆ ਜਾ, ਕੱਟ ਇਹਨਾਂ ਨੂੰ ਖਾਈਏ।
ਬਾਬਾ ਜੀ ਦਾ ਹਥਿਆਰ ਕੋਲੇ ਰੱਖ ਲੈਂਦਾ।
ਪਲੇਟ ਲੈ ਅੰਦਰ ਦੇ ਹੋਰ ਇੱਕ। ਦੇਖੀਏ ਇਹਨਾਂ ਨੂੰ ਕਿਆ ਕਹਿੰਦੇ ਤੇਰੇ ਅਮਰੂਦ।
ਦੇਖ ਲਿਓ, ਕੀੜਾ ਨਾ ਹੋਵੇ ਵਿੱਚ।
ਕੀੜਾ ਹੋਇਆ ਤਾਂ ਵੀ ਕਿਆ ਕਹਿੰਦਾ ਇੱਕ ਅੱਧਾ।
ਠੀਕ ਹੈ ਜੀ।
ਹਾਂ, ਤੇਰੇ ਅਮਰੂਦ ਚੋਰੀ ਕਰ ਲਏ ਇਹਨਾਂ ਨੇ। ਹੁਣ ਦੇਖ ਲਾ ਜਾ, ਖਾ ਲਾ ਫੇਰ ਨਾ ਕਹੀਂ।
ਆਏ ਤਾਂ ਆਏ ਤਾਂ ਬਥੇਰਾ ਬੜਾ ਦਿਲ ਕਰਦਾ।
ਮਰੂਦ ਤਾਂ ਬਥੇਰੇ ਲੱਗੇ ਹੋਏ ਹਾਂ। ਸਾਡਾ ਅਮਰੂਦ ਹੈ।
ਹੂੰ ਹੂੰ
ਬਾਪੂ ਤਾਂ ਖਾਂਦਾ ਬੈਠਾ, ਬਾਪੂ ਨੇ ਸਾਨੂੰ ਹੱਥ ਲਾਈ। ਦੇਖਤਾ ਕੋਲ ਤੇ ਲੰਘ ਗਿਆ ਫੇਰ।
ਹੂੰ
ਬੱਦਲ।
ਕੱਖ ਵੱਢਣੇ ਮੈਂ।
ਉਹ ਲੈ, ਇਹ ਕੱਖਾਂ ਪਿੱਛੇ ਭਜਾਈ ਜਾਂਦਾ।
ਪੱਕਾ ਜੀ ਕੋਈ
ਹੂੰ ਵੇ ਕੋਲ।
ਗਲੇ ਵੇ ਪਰ ਸਾਰੇ ਵਿੱਚ ਤੇ
ਹੂੰ
ਜ਼ਿਆਦਾ ਉਹ
ਪਤਾ ਨਹੀਂ ਕਾਹਤੇ।
ਓਹੋ, ਪਾਪਾ ਹੀ ਕਰੇ ਕਰਦੇ ਦੇਖਣਾ, ਬੀਜ ਕੱਢ ਦਿੰਦੇ ਤੇ
ਹੂੰ
ਮੈਨੂੰ ਵੀ ਆਇਆ ਸਵਾਦ ਲੱਗਦੇ ਆ।
ਮਾੜਾ ਜਿਹਾ ਅਮਰੂਦ ਆ, ਦੇਖ ਲੈ ਕਿੰਨੇ ਲੱਗੇ ਹੋਏ ਹੈਂ।
ਦੇ ਲਾ, ਛੰਗਿਆ ਪਿਆ ਸਾਰਾ ਹੀ।
ਜਾਂ ਫੋਟੋ ਪਾਸੇ ਨੂੰ ਦੇਖਾਂ।
ਪਰ ਜੜ ਬਹੁਤ ਡੂੰਗੀ ਇਹਦੀ,
ਅਮਰੂਦ ਵੀ ਮਿੱਠਾ ਬਹੁਤ ਆ।
ਜੜ ਬਹੁਤ ਡੂੰਗੀ ਇਹਦੀ।
ਹੂੰ ਮੈਂ ਵੱਢਣ ਲੱਗਿਆ ਤਾ, ਕਹਿੰਦਾ ਨਹੀਂ ਵੱਢਣਾ ਨਹੀਂ।
ਵਧੀਆ ਹੈ ਮਰੂਦੀ ਤੇ ਮੈਂ ਕਿਹਾ ਲਾ ਲਓ।
ਨਾ ਵੱਢਣਾ ਕਾਤੇ।
ਫੇਰ ਸਾਲਾ ਹੋ ਗਿਆ ਇਹ ਖਾਣੇ ਤੇ ਨਹੀਂ ਤਾਂ ਇਹ ਤਾਂ ਕੋੜੀ ਚੱਕੀ ਫਿਰਦਾ ਸੀ।
ਹੂੰ
ਹੂੰ, ਇਹ ਕੱਚਾ ਏ,
ਆਏ
ਉਹ ਲਿਆਓ ਫਿਰ
ਕੱਚਾ ਏ,
ਕੱਚਾ ਹੈ।
ਗੱਦਰ ਗੱਦਰ ਜਿਹਾ ਹੀ ਚਾਹੀਦਾ ਇਹ।
ਨਹੀਂ ਜ਼ਿਆਦਾ ਕੱਚਾ।
ਅੱਛਾ,
ਕੋਠੇ ਪਰ ਆ ਹੁਣ। ਔਰਲੇ ਪਾਸੇ ਦੇਖ, ਉਹ ਆ।
ਕਿੱਧਰ ਨੂੰ ਆਉਂਗਾ?
ਹੋਰ ਕਿਆ ਬਾਤ ਆ।
ਤੂੰ ਹੀ ਨਹੀਂ ਵੀ ਪੈਣ ਦਿੰਦਾ, ਕਰੀਏ ਕਿ ਹੁਣ ਦੇ ਲੈ ਜਦੇ।
ਆ ਹੁਣ ਜਿਹਦੇ ਕਹਤਾ ਕਿ ਲੰਘ ਜਾ,
ਆ ਤਾਂ ਗਿਆ ਬੱਦਲ, ਦੇਖ ਕਿੰਨਾ ਆ ਗਿਆ ਫੇਰ।
ਉਹ ਕਾਖਾਂ ਦੀ ਭਰੀ ਮਿੱਤੇ ਚੱਕ ਲਈ ਤੂੰ ਯਾਰ,
ਕਾਕਾ ਉਹਦੇ ਬੱਦਲ ਕਿੰਨਾ ਆਇਆ।
ਪੈਣ ਤਾਂ ਦਿੰਦਾ ਨਹੀਂ ਤੂੰ। ਤੂੰ ਐਂ ਦੱਸ, ਜਦੋਂ ਦਾ ਭਜਾ ਦਿੰਦਾ ਉਹ,
ਜਦੇ ਦਾ ਭਜਾਤਾ। ਰਾਤ ਸੁਣ ਵੀ ਜਦੇ ਤਾਈ ਜੀ ਦੰਦਾ ਏ।
ਇਹ ਰੱਬ ਦੀ ਤੇ ਫੋਨ ਚੱਲ ਪਾਇਆ ਫੋਨ ਕਰਤਾ ਗਿਆ
ਹੂੰ
ਜਦੋਂ ਦਾ ਭਜਾ ਦਿੰਦਾ।
ਆਹੀ ਆ ਇੱਕ ਬਾਪਾ ਹੀ ਥੋੜਾ ਜਿਹਾ ਹੈ, ਤੋੜ ਲੈਂਦਾ ਹੈ।
ਲਿਆ।
ਇਹ ਵੀ ਦੇਖਿਆ ਹੋਏਗਾ।
ਕਿੱਥੇ ਆ ਪਰਿੰਡਾ? ਪਰਿੰਡਾ ਵੀ ਆ।
ਅਮਰੂਦ ਬਰੂਦ
ਉਹ ਸਾਹਮਣੇ ਹੱਥ ਕੋਲ ਦੇਖ, ਉਹ ਦੇਖ, ਹਾਂ ਉਹ ਗਾਹਾਂ।
ਆਹਾ,
ਹੂੰ, ਉਹ ਦੇ ਗਾਹਾਂ।
ਹਾਂ ਹਾਂ।
ਬਹੁਤ ਗੱਲ ਮੈਂ ਜਾਣੀ ਹੈ।
ਕੋਈ ਨਹੀਂ, ਮਿੱਟੀ ਦੇਖੋ ਕਿੰਨੀ ਗਰਮ ਪਈ।
ਫਿਰ ਤਾਂ ਅੱਗ ਥੋੜੀ ਪੈਂਦੀ ਆ।
ਬਸ ਉਹ ਅੱਜ ਨਵਾਂ ਤਜਰਬਾ ਕਰਨ ਲੱਗੇ ਬਾਈ ਯਾਰ। ਕਹਿੰਦਾ ਹਲੇ ਦਰਖਤ ਅਟਕੇ ਲਾਉਣੇ ਆ।
ਰੱਖ
ਮੈਂ ਕਿਹਾ ਵੀ ਉਹਨਾਂ ਵਿੱਚ ਹੋਰ ਮਿੱਟੀ ਪਾ ਕੇ ਦੁਆਲੇ ਰੱਖ ਦੇ ਲਾ ਕੇ।
ਥੱਲਿਆਂ ਚ
ਤਜਰਬਾ ਕਰਦੇ ਆ।
ਹੂੰ
ਹੁਣ ਇਹਨਾਂ ਚ ਕਿਆ ਕੁਛ ਲਾਉਣਾ ਹੈ, ਕਿਆ ਕੁਛ ਆ? ਨਿੰਬੂ ਹੋਰ
ਹੂੰ
ਨਿੰਬੂ ਸੰਗਤਰੇ, ਨਿੰਬੂ ਆ, ਸੰਤਰੇ ਆ।
ਇਹ ਤਾਂ ਨਹੀਂ ਲਿਫਾਫੇ ਕੱਢਦੇ ਦੋਏ ਆ ਨਾ।
ਹੂੰ ਇਹ ਲਿਫਾਫਾ ਨਹੀਂ ਕੱਢਦਾ।
ਹੈ ਇਹ ਤਾਂ ਉਹ ਆ ਬਦਾਮ ਬਦੂਮ ਜਿਹੜਾ ਕਿਆ।
ਲੈ
ਲੈ ਬਦਾਮ ਹੈ ਘਰ ਦੇ,
ਹੋਰ ਖਾਣ ਵਾਸਤੇ ਜਿਹੜਾ ਮੁੱਲ ਲਈ ਜਾਵੇ, ਹਜ਼ਾਰ ਰੁਪਏ ਕਿਲੋ ਆ।
ਗੱਲਾਂ ਸੁਣਦਾ ਹੀ
ਉਹਦੇ ਤੈਨੂੰ ਫ੍ਰੀ ਖਾਣੇ ਨੂੰ।
ਲੱਗ ਵੀ ਆਉਂਗੀ।
ਹਾਂ
ਤਾਇਆ ਜੀ ਦੀ ਗਾਰੰਟੀ ਹੈ ਇਹ। ਬਾਕੀ ਦੇਖਦੇ ਤਾਈ ਕਿ ਬਾਕੀ ਮਿਰਚਾਂ
ਆਹ ਕੰਮ ਉਹਦਾ ਹੋਣਾ ਨਾ।
ਹਾਂ, ਇਹ ਬਾਹਰ
ਆ ਕਾਹਦਾ? ਬਦਾਮਾਂ ਦਾ
ਇੱਕ ਨਹੀਂ ਰੱਖ ਦੂੰਗਾ ਹੁਣ।
ਦੇਖਦੇ ਕਿੱਦਾਂ ਰੱਖ ਦਿੰਦੇ ਆ ਵਿੱਚ।
ਲਿਫਾਫਾ ਪਾੜ ਕੇ ਵਿੱਚ ਐਂ ਕੱਢ ਦੇਣਾ।
ਕਿਸੇ ਨੇ ਲਿਫਾਫੇ ਹੀ ਰੱਖ ਦਈਏ, ਦੋ ਲਿਫਾਫੇ।
ਰੱਖ ਦੇ, ਆਹੋ ਗਰਮ ਲਿਫਾਫੇ ਨਹੀਂ ਰੱਖਦੇ, ਮਿੱਟੀ ਹੋਰ ਪਾ ਦੇਣਾ ਉੱਪਰ ਤੇ।
ਮਿੱਟੀ ਹੋਰ ਪਾ ਦੇ, ਪਾਣੀ ਹੋਰ ਪਾ ਦਾਂਗੇ, ਨਾਲੇ ਮਿੱਟੀ ਹੋਰ ਲੱਗ ਜੂ।
ਦੇਸੀ ਜੁਗਾੜ, ਲਿਫਾਫੇ 'ਚ ਲਿਫਾਫਾ ਪਾ ਕੇ ਰੱਖਦਾ।
ਮਹੀਨਾ ਹੋਰ ਪਏ ਰਹੂੰਗੇ, ਦੋ ਮਹੀਨੇ ਹਲੇ।
ਹੂੰ
ਮੀਂਹ ਵੀ ਪੈਂਦਾ ਮਾੜਾ ਮੋਟਾ, ਭੂਰ ਜੀ ਪਈ ਜਾਂਦੀ ਆ।
ਤਾਇਆ ਪੈਣ ਦਿੰਦਾ।
ਨਹੀਂ ਪੈਂਦਾ, ਲਿਆਉਣੇ ਨੇ ਕੱਖ ਤਾਂ ਹੈਗਾ, ਫਾਲਤੂ ਵੱਢ ਲਿਆਉਂਗੇ ਮੈਂ ਕਿਹਾ ਹੋਰ।
ਕੱਖ ਵੱਢ ਲਿਆ ਤਾਇਆ ਜੀ? ਐਡਵਾਂਸ 'ਚ ਚੱਲਣਾ,
ਹੂੰ
ਹੂੰ ਆ ਦੇਖੇ ਕਰ ਦੂੰਗਾ।
ਅਸੀਂ ਨਹੀਂ ਚੱਲਦੇ, ਅਸੀਂ ਤਾਂ ਬਸ ਸਵੇਰੇ ਹੋ ਜਾਉਂਗੇ ਹੁਣ।
ਫੇਰ ਹੁਣ
ਇਹਨੂੰ ਪਾ।
ਲਿਫਾਫੇ ਤਾਂ ਐ ਲੈ ਲਾ ਲਏ ਆ ਕਹਿ ਦੋ
ਤਿੰਨੇ ਆ। ਉਹ ਤਾਂ ਊਂ ਲਿਆਂਦੇ ਗੈਲ ਛੋਟੇ। ਵੈਸੇ ਇਹਨੂੰ ਖੋਲ ਕੇ ਪਾਈਏ ਯਾਰ।
ਪਾੜ ਦੇ।
ਹੂੰ ਉੱਕਣਾ ਲੋਟ ਨਹੀਂ ਹੈਗਾ, ਮੈਂ ਦੇਖਿਆ।
ਆ ਹੋਰ ਪਾਵਾ ਮਿੱਟੀ ਇਹਦੇ ਵਿੱਚ।
ਖੜਾ ਬਾਅਦ ਚ ਪਾਈ।
ਲਿਫਾਫੇ ਦੇਖ ਲੈ ਕਿੰਨੇ ਕਹਿ ਆ।
ਤਾਂ ਹੀ ਤਾਂ ਮੈਂ ਕਹਿੰਦਾ ਇਹੋ ਜਿਹੇ ਲਿਫਾਫੇ ਬੜੇ ਆਉਂਦੇ ਹੁੰਦੇ ਆ
ਹੂੰ
ਜਿਹੜੇ ਚ ਉਹ ਲਾਉਂਦੇ ਆ।
ਉਹ ਤਾਂ ਖਾਸੇ ਬੜੇ ਬੜੇ ਹੁੰਦੇ।
ਕਰੀ ਇਹਨੂੰ ਹੋਲਡ ਕਰ ਲੈ।
ਇਹ ਕਾਹਦਾ ਹੈ ਬਾਪੂ ਜੀ?
ਇਹ ਤਾਂ ਹੁਣ ਤਾਂ ਨਹੀਂ ਪਤਾ ਕਾਹਦਾ ਬੂਟਾ।
ਸਹੀ ਕਾਹਦਾ ਇਹ?
ਬਦਾਮਾਂ ਦਾ ਹੈ।
ਇਹ ਆ ਹੈ।
ਹਾਂ,
ਅੱਛਾ,
ਲੈ ਹੋਰ ਪਾ ਦੇ।
ਮਿੱਟੀ ਹੋਰ ਪਾ ਦੋ,
ਹੁਣ ਬਣੀ ਗੱਲ, ਉਹ ਵੀ ਕੱਢ ਕੇ ਪਾਉਂਦੇ ਦੁਬਾਰਾ।
ਹੋਰ ਪਾ ਦੋ ਹੋਰ।
ਬਸ
ਬਹੁਤ ਆ।
ਹੂੰ ਹੂੰ
ਇਹਨੂੰ ਵੀ ਕੱਢ ਕੇ ਪਾਈ।
ਇਹ ਕਾਹਦਾ ਬੂਟਾ ਹੈ?
ਇਹ ਅਨਾਰ ਦਾ ਏ, ਮੈਂ ਵੀ ਲਾਇਆ ਹੋਇਆ ਇਹਦਾ ਅਨਾਰ ਇੱਕ, ਦੇਖਦੇ ਹੋ ਹੁੰਦਾ ਕਿ ਨਹੀਂ।
ਹਾਂ।
ਮੈਂ ਬਾੜੇ ਚ ਲਾਇਆ ਹੋਇਆ।
ਲੈ ਰੱਖ ਦੇ। ਆ ਮਿੱਟੀ ਤਾਂ ਹੈਗੀ ਆ। ਚੱਲ ਲੈ, ਠੀਕ ਆ।
ਹੋਰ
ਆ ਇੱਕ ਰਹਿ ਗਿਆ,
ਆਹ ਤਾਂ ਬਹੁਤ ਬੜੇ ਆ, ਆਹ ਤਾਂ ਲਿਫਾਫੇ ਠੀਕ ਆ। ਇਹ ਤਾਂ ਇੱਕ ਨਹੀਂ ਚੱਲ ਜਾਣਾ। ਇਹ ਵੀ ਰੱਖਣੇ ਤੇ ਵੀ ਦੇਖ ਲੈ,
ਰੱਖਣੇ ਆ ਕਹਿੰਦੀ।
ਰੱਖ ਲਓ ਫਿਰ, ਰੱਖ ਦਿੰਦੇ ਆ।
ਉਹ ਵੀ ਰੱਖ ਦਿੰਦੇ ਆ, ਪਰ ਫਿਰ ਆਏ ਤੈਨੂੰ ਲਿਫਾਫਾ ਇਹਦੇ ਵਾਸਤੇ ਹੋਰ ਬੜਾ ਚਾਹੀਦਾ ਆਪਾਂ ਨੂੰ।
ਹੂੰ, ਉਹਦੀ ਜੜ ਬੜੀ ਆ ਨਾ,
ਇਹਦੀ ਜੜ ਫੜੀ ਆ ਨਾ,
ਇਹਨੂੰ ਇੱਕ ਨਹੀਂ ਰੱਖ ਦਿੰਦੇ ਇਹਦੇ ਪਰ।
ਆਇਓ ਰੱਖ ਦੋ ਇਹਨੂੰ।
ਇਹਨੂੰ ਅੱਗੇ ਰੱਖ ਛੱਡ। ਆਹ ਠੀਕ ਆ, ਕਿੱਧਰ ਰੱਖਣੇ ਆ?
ਇਹਨੂੰ ਕਿੱਥੇ ਰੱਖਣਾ ਦਾ ਜੀ ਦੱਸੋ, ਰੱਖਣੇ ਕਿੱਥੇ ਆ ਇਹ ਹੁਣ?
ਆ ਇਹਦੇ ਥਾਣੇ ਰੱਖ ਦਿੰਦੇ ਆ ਇਹਨੂੰ।
ਲਓ ਬਾਈ, ਮਲਕੀਤ ਬਾਈਆਂ ਕੋਲ ਆਏ ਵੇ ਆ। ਮਿਲੋ ਜੀ, ਕਿੱਦਾਂ ਬਾਈ?
ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਹਾਂ, ਲੱਗੇ ਵੇ ਧੋਣ?
ਹੋਰ ਯਾਰ।
ਮਿੰਟ ਜੰਮ ਗਿਆ ਯਾਰ ਕਿਤੇ।
ਹਾਂ ਬਾਈ, ਹਾਂ।
ਮੈਂ ਇੱਕ ਘਰਾਂ ਲਾਇਆ ਹੋਇਆ, ਰੋਜ਼ ਸਵੇਰੇ ਸ਼ਾਮ, ਸਵੇਰੇ ਉੱਠਣ ਲੱਗੇ ਜਾਂ ਕਰਨਾ ਬੁਰਸ਼ ਕਰਨਾ, ਉਹਦੇ ਪਾਣੀ ਪੱਕਾ ਪਾਉਣਾ।
ਕਿਆ ਦਾ ਜਿਹੜਾ ਮੂਰੇ ਖੜਾ ਹੀ ਆ ਬੜਾ ਸਾਰਾ,
ਨਾ ਨਾ, ਛੋਟਾ ਜਿਹਾ ਛੋਟਾ ਜਿਹਾ ਖੜਾ ਨਾਲ ਉਹਦੇ ਨਾਲ, ਐ ਨਹੀਂ ਪਤਾ ਕਾਹਦਾ ਮੈਨੂੰ।
ਕਾਹਦਾ ਏ?
ਮੈਂ ਉਹ ਮੈਂ ਉੱਥੇ ਲੈ ਕੇ ਆਇਆ, ਮੈਂ ਇਹਨੇ ਕਹਿੰਦਾ, ਮੈਂ ਕਹਿੰਦਾ ਉੱਪਰ ਜਾਣਾ, ਕਹਿੰਦਾ ਛਾਵਾਂ ਦੇਣੀ ਤੈਨੂੰ, ਗੋਲੀ ਛਾਵਾਂ ਕਰ ਦਿੰਦਾ ਕਹਿੰਦਾ ਇਹ।
ਹਾਂ, ਅੱਛਾ।
ਮੈਂ ਹੁਣ ਨਾਂ ਭੁੱਲ ਗਿਆ, ਮੈਂ ਨਾਂ ਹੈਗਾ ਤਾਂ
ਹੂੰ, ਸਰਚ ਮਾਰ ਲਈ। ਮੁੰਡੇ ਨੇ ਫੋਟੋ ਮਾਰੀ ਅੱਜ, ਸਾਰੇ ਫੁੱਲ ਕੱਢ ਲਏ, ਕਿਹੜੇ ਕਾਹਦੇ ਆ।
ਬਹੁਤ ਬਹੁਤ। ਹਾਂ, ਉਹਦੇ ਪਹਿਲਾਂ ਇੱਕ ਇੱਕ ਪੱਤਾ ਤਾ, ਹੁਣ ਉਹਨੂੰ ਐ ਐ ਹੋ ਗਿਆ, ਐਨਾਂ ਨੇ ਪੱਤੇ ਹੋ ਗਏ ਉਹਦੇ, ਮੱਚਾ ਚੱਲ ਪਿਆ ਬੂਟਾ ਹੁਣ।
ਹਾਂ, ਅੱਛਾ।
ਉਹ ਮੈਂ ਟੋਆ ਡੂੰਗਾ ਮਾਰਿਆ ਹੋਇਆ ਨਾਲੇ ਵਿੱਚ ਉਹਦੇ।
ਨਹੀਂ ਚਾਹੀਦਾ ਡੂੰਗਾ ਯਾਰ ਇਹਨਾਂ ਨੂੰ, ਮੈਂ ਕੱਲ ਕਹਿ ਹਟਿਆ ਖੁਰਪਈ ਦੇ।
ਮੇਰੇ ਕੋਲ ਨਾ ਜਗ੍ਹਾ ਘੱਟ ਸੀ, ਦੱਸਦਾ ਮੈਂ ਕਿਆ ਕਰਿਆ ਮੈਂ।
ਆ ਦੇਖ ਅੱਗੇ, ਮੇਰੀ ਤਾਂ ਗੱਲ ਸੁਣ, ਆਹ ਚੀਜ਼ ਦੇਖ, ਆ ਇਹਨਾਂ ਦਾ ਬਾਹਰ ਤਾਂ ਪਿਆ,
ਇਹ ਪੱਟ ਕੇ ਦੁਬਾਰਾ ਲਾ ਦਿੰਦਾ ਚੱਲ।
ਪੱਟੀ ਨਾ ਹੁਣ ਚੱਲ ਪੈਣਾ। ਇਹਦੇ ਨਾਲ ਮਿੱਟੀ ਹੋਰ ਪਾ ਦੇਵੇ।
ਇਹ ਪਤਾ ਮੈਂ ਗੱਲ, ਇਹ ਇਹ ਜਿਹੜੀ ਜਗ੍ਹਾ ਨਾ ਭਰਤ ਪਿਆ ਹੋਇਆ, ਇਹ ਪਹਿਲੀ ਬੋਲੀ ਆ, ਕੋਈ ਚੱਕਰ ਨਹੀਂ ਇਹਦਾ ਮੇਰੇ ਹਿਸਾਬ ਨਾਲ ਤਾਂ।
ਹੂੰ, ਪੋਲੀ ਆ, ਪੋਲੀ ਜੀ ਆ। ਹਾਂ, ਇਹਦਾ ਕੋਈ ਚੱਕਰ ਨੀ, ਇਹਦੇ ਮਿੱਟੀ ਆ ਦੁਆਲੇ ਹੋਰ ਪਾ ਦੇਵੇ ਬਸ।
ਹਾਂ, ਇੱਕ ਗਲਤੀ ਕਰੀ ਜਾਂਦਾ, ਪਰ ਰੇਹ ਆ ਮਿੱਟੀ ਵੀ ਬਹੁਤ ਰੇਹ ਇਹਦਾ, ਇਹਨੂੰ ਲੋੜ ਨਹੀਂ ਇੰਨੀ।
ਮਿੱਟੀ ਜਿਹਦਾ ਬਥੇਰਾ ਰੇ ਆ, ਡਾ ਗੰਨੇ ਵਾਲੇ ਦਾ ਖੇਤ ਆ ਇਹ।
ਜਿਹੜਾ ਮੈਂ ਉੱਥੇ ਲਾਇਆ, ਮੈਨੂੰ ਜਗ੍ਹਾ ਘੱਟ ਮਿਲੀ, ਮੈਂ ਇੰਨਾ ਕੁ ਟੋਆ ਪੱਟਿਆ, ਪੱਟਿਆ ਡੂੰਘਾ ਥੋੜਾ ਜਿਹਾ, ਥੱਲੇ ਰੇਹ ਪਾ ਕੇ ਤੇ ਇਹ ਖਾਸਾ ਇੰਨਾ ਰੇਹ ਪਾਇਆ ਮੈਂ, ਉੱਪਰ ਮੈਂ ਮਿੱਟੀ ਪਾਤੀ, ਫਿਰ ਐ ਐ ਟੋਆ ਪੱਟਿਆ ਵਾ ਮੈਂ, ਉਹਤੇ ਬਾਅਦ ਫਿਰ ਲੱਗਿਆ।
ਹਾਂ, ਚਾਹੀਦਾ ਡੂੰਗਾ ਹੀ ਆ। ਆਪਾਂ ਦੇਖਿਆ ਤਾਂ ਹੈਗਾ ਉੱਥੇ ਲੁਧਿਆਣੇ, ਆਪਾਂ ਨੂੰ ਪੱਟ ਕੇ ਦਿਖਾਏ ਵੀ ਨਹੀਂ ਤੇ ਉਹਨਾਂ ਨੇ।
ਉਹਦਾ ਫਾਇਦਾ ਐ ਵੀ ਜਦ ਉਹਨੇ ਜੜ ਫੜ ਲਈ ਨਾ, ਫਿਰ ਗੋਲੀ ਵਾਂਗੂ ਵਧਣਾ ਉਹਨੇ।
ਹਾਂ, ਫੇਰ ਨਹੀਂ ਸੁੱਕਦਾ।
ਮੇਰੀ ਰੇੜੀ ਦੇ ਲੈ, ਧੋਤੀ ਐ ਨਾ,
ਹਾਂ,
ਹਾਂ, ਧੋਤੀ ਰੇੜੀ ਉੱਪਰ ਮਿੱਟੀ ਮਿੱਟੀ ਪਈ ਆ ਇਹਦੇ।
ਧੋਤੀ ਸਾਫ਼ ਤਾਂ ਪਈ ਆ।
ਹਾਂ, ਸਾਫ਼ ਆ ਉੱਥੇ। ਕੋਈ ਨਹੀਂ, ਦੱਸੂਗਾ ਤੈਨੂੰ। ਆ ਗਿਆ, ਉਹਨੂੰ ਕਹਿਣਾ ਮੈਂ, ਉਹਨੂੰ ਕਹੂੰਗਾ, ਉਹਨੂੰ
ਬਾਈ ਹੁਣ ਦੱਸ ਲੈ ਜਿਹੜਾ ਕੋਈ ਦੱਸਣਾ।
ਅੱਗੇ ਦਾ ਬੀਜ ਪਈ ਜਾਂਦੇ ਲੈ ਜਾਓ ਖੜਾ।
ਉਹਨੂੰ ਕਹੂੰਗਾ। ਆ ਕਹਿੰਦਾ ਮੈਂ ਰੇੜੀ ਧੋਤੀ ਤੇਰੀ, ਦੇਖ ਲੈ, ਆ ਧੋਤੀ ਵੀ ਹੈ ਨਾ।
ਯਾਰ ਮੇਰੀ ਜ਼ਿੰਮੇਵਾਰੀ ਆ।
ਹੋ
ਜ਼ਿੰਮੇਵਾਰੀ ਕਿਆ, ਉਹ ਗਲ ਗਿਆ ਤਾਂ।
ਜਿਹੜਾ ਕਿਆ ਹਾਲ ਕਰਿਆ ਵੇ ਇਹਨੇ।
ਕੋਈ ਨਹੀਂ ਹੁੰਦਾ, ਸਕੰਜੇ ਦੀ ਜ਼ਿੰਮੇਵਾਰੀ ਮੇਰੀ ਹੈ, ਰੇੜੀ ਦੀ ਜ਼ਿੰਮੇਵਾਰੀ ਮੇਰੀ ਹੈ। ਚਾਹੇ ਸਾਲੇ ਨੇ ਥੱਲਾ ਲਵਾ ਦੇ ਦੁਬਾਰਾ।
ਆ ਦੇ ਲੈ
ਥੱਲੇ ਵਾਲੇ ਕੰਮ ਹੋ ਗਿਆ ਤਾਂ ਉਹਦਾ ਜੇ ਨਾ ਧੋਂਦੇ ਅੱਜ।
ਬਸ।
ਹਾਂ, ਦੇਖ ਜਾ ਕੇ ਜਰ ਪੈ ਗਈ ਸਾਰਿਆਂ ਨੂੰ।
ਲੈ ਕਿਤੇ ਉਹ ਬੱਸ ਕਰ।
ਲੈ ਫੇ ਨਹੀਂ ਮੰਨਦਾ।
ਅੱਛਾ ਪੰਮੇ, ਐ ਦੱਸ, ਕੋਲ ਕੌਣ ਰਹਿੰਦਾ ਸਕੰਜੇ ਦੇ ਹਰ ਟਾਈਮ?
ਜਾ ਦੇਖ,
ਇਹ ਮੈਂ ਤਾਂ ਲੰਘ ਜਾਂਦਾ
ਇਹ
ਸੀਮੈਂਟ ਗਲਤ ਲੱਦਿਆ ਯਾਰ ਉਹਨੇ ਵਿੱਚ।
ਸਵੇਰੇ।
ਉੱਥੇ ਮੈਂ ਉਹਨੂੰ ਕਹਿਣ ਵਾਲੇ ਵੀ ਇੱਥੇ ਤਾਰ ਕੇ ਰੱਖ ਲੈ ਅੰਦਰ, ਹੁਣ ਲੈਂਟਰ ਪੈ ਗਿਆ।
ਹੂੰ
ਉੱਥੇ ਰੱਖਤੇ ਹੁਣ ਤਾਂ ਸੀਮਿੰਟ।
ਚੱਲਦਾ ਕੰਮ ਹੈ ਨਾ,
ਹਾਂ, ਲਪਾਈ ਹੋ ਗਈ।
ਹੋ ਗਈ,
ਲਪਾਈ ਵਿੱਚੋਂ ਰਹਿ ਗਈ ਬਾ, ਬਾਹਰ ਤੇ ਤਾਂ ਕਰਤੀ ਉਹਨੇ, ਚਵੱਚਾ ਬਣ ਗਿਆ।
ਬਣ ਗਿਆ।
ਤਾਂ ਭਾਈ ਉਹਨੂੰ ਚੱਟੀ ਦੋ ਮਿਸਤਰੀ ਆ ਫਿਰ।
ਚੱਠੇ ਦੀ ਲਪਾਈ ਕਰਕੇ। ਹਾਂ, ਨੇਰੂ ਮਾਰਤਾ,
ਨੇਰੂ ਵੱਜਣਾ ਉਹਨੂੰ ਮਾਰ ਮਾਰਤਾ
ਮਾਰ ਕੇ ਉਹਨੇ ਤਰਪਾਲ ਪਾਤੀ ਉੱਪਰ।
ਤਰਪਾਲ ਪਾਤੀ ਉੱਪਰ।
ਬਾ ਠੀਕ ਆ।
ਮੈਂ ਉਹਨੂੰ ਕਹਿੰਦਾ ਵੀ ਟੈਂਕੀ ਆਪਾਂ ਨਾ ਵਾਪਸ ਕਰਿਓ ਨਹੀਂ ਕੱਲ ਨੂੰ,
ਕਿਹੜੀ?
ਅੱਛਾ ਉਹ ਹਾਂ
ਪਾਣੀ ਵਾਲੀ।
ਹਾਂ, ਚੱਠਾ ਭਰੋ ਉਹਦੇ ਚ।
ਉਹਦੇ 'ਚ ਪਾਣੀ ਸੁੱਟੋ ਆਪਣਾ ਚੱਠੇ 'ਚ, ਚਵੱਚੇ 'ਚ ਪਾਣੀ ਭਰੋ, ਚਾਹੇ ਸਾਲਾ
ਹਾਂ
ਹਾਂ, ਠੀਕ ਨੀ ਗੱਲ?
ਦਸ ਦਿਨ ਕੰਮ ਚੱਲੀ ਜਾਵੇ।
ਹਾਂ ਹਾਂ ਬਸ।
ਬੰਬੂ ਜਿਹਾ ਲਾ ਦੋ ਮੂੰਹ ਜਿਹੇ ਵਾਲਾ।
ਹਾਂ, ਮੂੰਹ ਲਵਾ ਦੇਣਾ, ਮੈਂ ਪੈਪ ਲਿਆਉਂਦਾ ਕੱਲ ਨੂੰ। ਕੱਲ ਨੂੰ ਸ਼ਨੀਵਾਰ ਆ, ਅੱਧੇ ਦਿਨ ਤੇ ਮੈਂ ਪੈਪ ਆਇਆ
ਹੂੰ
ਬਾਜੀ ਬਾਸ ਕਰਨ
ਇਹਦੇ ਲਵਾਉਂਗਾ ਦਰਵਾਜ਼ੇ ਲਵਾ ਦੇ।
ਆਪਾਂ ਕਿਆ ਆਪਾਂ ਦਰਵਾਜ਼ੇ ਘੱਟ ਆ।
ਆਪਾਂ ਹੀ ਕਰ ਦੇਣਾ ਉਹਨੂੰ, ਪਰ ਇਹ ਤਾਂ ਚੱਲਿਆ ਕੱਲ ਨੂੰ,
ਆਉ ਲੈ ਜੀ, ਬੰਤੂ ਲੈ ਜੀ।
ਤੂੰ ਚੱਲਿਆ, ਅਸੀਂ ਲਾ ਦੇਣਾ ਆਪੇ।
ਮੈਂ ਤਾਂ ਚੱਲਿਆ Pakistan ਬਾਈ।
ਇਹ Pakistan ਨੂੰ ਚੱਲਿਆ। ਇਹ
ਯਾਰ ਚੱਲੇ, ਡਾਰੀ ਮਾਰ ਕੇ ਆਈ ਯਾਰ ਹੁਣ।
ਬਸ ਕੋਈ ਨਹੀਂ।
ਮਸਾ ਤਾਂ ਡਾਰੀ ਵੱਜਣੀ ਐ, ਮਰਾਉਣੀ ਪੈਂਦੀ ਗਾਲਾਂ ਕੱਢ ਕੱਢ ਕੇ ਲੜ ਲੜ ਕੇ। ਉਹ
ਹਾਂ,
ਮੈਨੂੰ
ਆ ਦੇ ਲਾ, ਕੱਖ ਵੱਢਣ ਚੱਲੇ ਆ ਕੱਲ ਦੇ,
ਇਹ ਆ ਦੇ।
ਆ ਦੋਹੇ ਚਾਚਾ ਭਤੀਜਾ ਚੱਲੇ।
ਹੁਣ ਮੇਰੀ ਐ ਦੋਹਾਂ ਨੇ ਜਾਣਾ ਸੀ, ਸਾਲੇ ਦੋਹਾਂ ਦੀ ਸੁਰਤ ਟਿਕਾਣੇ ਆਉਣੀ ਹੁਣ, ਦੇਖਦਾ ਜਾਈ ਤੂੰ।
ਦੱਸਾਂ
ਜਾ ਜਾ, ਅਸੀਂ ਲਿਆਉਂਗੇ, ਜਾਓ।
ਹਾਂ, ਦੇਖੂਗੇ ਤੂੜੀ ਦੇਖਣੀ, ਤੂੜੀ ਤੂੜੀ ਪੈਣੀ ਐ ਮਾਰੇ ਸਾਲੇ ਦੇ।
ਅਸੀਂ ਭੁੱਲੇ ਹੋਏ ਨਹੀਂ। ਉਹ ਅਸੀਂ ਭੁੱਲੇ ਹੋਏ ਨਹੀਂ ਹੈਗੇ, ਆ ਕਰਦੇ ਹੀ ਨਹੀਂ।
ਨਾ
ਹਾਂ, ਅੱਗੇ ਤਾਂ ਵੜਦਾ ਨਹੀਂ।
ਆਏ ਕਰ, ਆ ਫੋੜ ਦੇ ਮਗਰ ਟਰਾਲੀ ਪਾਓ, ਡੰਗਰ ਨਾਲ ਲੱਦ ਲੈ ਜੋ ਆਪਣਾ।
ਹਾਂ,
ਜਾਓ ਜਾਓ।
ਪਾ ਕੱਖ ਨਹੀਂ ਵੱਢਣੇ, ਨਹੀਂ ਪਾ ਕੱਖ ਨਹੀਂ ਵੱਢਣੇ ਤੈਂ।
ਇਹਨਾਂ ਸਾਡੇ ਤੇ ਭਰੋਸਾ ਹੀ ਨਹੀਂ ਅੱਗੇ, ਦੇਖ ਲੈ ਗੱਲ ਕਹੀ ਜੀ, ਲੈ ਦੱਸ ਹੈ ਕਰ ਰਹੀ, ਆਪਣੇ ਭਰੋਸਾ ਹੀ ਨਹੀਂ ਇਹਨਾਂ ਨੂੰ।
ਚਲੋ ਸਗਾ ਕਰਨਾ ਸਾਲੇ ਸਾਲੇ ਤੂੜੀ ਤੇ ਤੁਸੀਂ ਉਹ ਪੱਟ ਚੱਕ ਲੂਗਾ, ਤੂੜੀ ਦੀ ਪੱਟ ਨਾਲ ਜਾਂਦਾ ਨਹੀਂ ਉਹ,
ਲੈ
ਤੂੜੀ ਦੀ ਪੰਡ ਨਹੀਂ ਜਾਂਦਾ ਉਹ। ਹਾਂ ਸਰ ਸਾਲੇ ਚੱਲ ਹੁਣ ਵੱਢੀ ਆ, ਚੱਲ ਮੱਛਰ ਦੰਦੀ ਵੱਢਣੀ
ਡੰਗਰ ਗੈਲੇ ਭੇਜ ਦਈਏ ਤੁਹਾਡੇ।
ਚੱਲ ਆ ਜਾ, ਕੋਈ ਚੱਕਰ ਹੀ ਨਹੀਂ।
ਛੱਡ ਦੇ ਤੂੰ, ਆ ਤੂੜੀ ਪਾ ਦਿੰਦੇ ਆ,
ਆ ਦੇਖ ਲੈ,
ਆ ਦੇਖ,
ਕੱਲ ਨੂੰ ਵੜ ਦੂੰਗੇ।
ਮੈਂ ਤਾਂ ਲਿਆਉਂਗਾ, ਮੈਂ ਤਾਂ ਦਾਤੀ ਰੱਖੀ ਬੈਠਾ।
ਪੁੱਛ ਲੈ
ਉਹ ਤਾਂ ਵੱਢ ਕੇ ਗਿਆ ਹੁਣ ਅੱਜ ਦੇ ਤਾਂ।
ਪਈ ਆ ਭਰੀ,
ਕਿੱਥੇ ਵੱਢ ਕੇ ਗਿਆ ਸਾਲਾ। ਦੋ ਭਰੀ, ਇੱਕ ਭਰੀ ਦਾ ਇੱਕ ਭਰੀ ਟੁੱਕ ਕੇ ਪਾ ਕੇ ਆਉਣਾ ਉਹ,
ਹਾਂ ਹਾਂ
ਇੱਕ ਪਈ ਆ।
ਇੱਕ ਪਈ ਐ।
ਫੇਰ
ਜੇ ਆ ਗਈ ਤਾਂ ਵੀ ਠੀਕ ਆ, ਨਹੀਂ ਨਾ ਸਹੀ।
ਕੱਲ ਦਾ ਸਰੀ ਜਾਣਾ, ਕੱਲ ਦਾ ਤੈਨੇ ਸਾਰੇ ਦੇਣਾ,
ਹੈ ਇਹਨੇ ਗਲਤ ਕੰਮ ਕਰੀ ਉਹ ਤਾਂ ਉੱਥੇ ਕਹਿ ਦੇਣਾ ਆਪਾਂ ਨੇ ਅਸਲੀ ਆਰਤ ਸੁੱਧ ਰੱਖਣਾ ਤਾਂ ਇਹ।
ਆਹ ਵਾਲਾ ਕੋਈ ਤਾਂ ਦੁਬਾਰਾ ਬੀਜ ਦੇਣਾ ਆਪਾਂ ਹੁਣ।
ਹਾਂ,
ਇਹ ਤਾਂ ਫੇਰ ਹੋਇਆ ਹੋਣਾ ਤੇਰਾ। ਹਾਂ
ਹੋਏ ਆਉਣਾ ਇਹ ਮਿਸ਼ਨ ਦੀ ਲੋੜ ਹੈ ਇਹਨੂੰ ਨਾਲੇ ਭਾਈ ਬੰਮੇ ਕੱਲ ਨੂੰ ਲੰਗਰ ਲਾਉਣਾ।
ਇਹਨੇ ਗਲਤੀ ਕਰੀ ਨਹੀਂ ਹੈ, ਜੇ ਟਾਈਮ ਉਰੇ ਤੇ ਵੱਢ ਲੈ।
ਹਾਂ ਮੈਨੂੰ ਪਤਾ ਬਾਈ,
ਹੁਣ ਆ ਜੀ ਸੱਤ ਵਜੇ ਚਾਹੀਦਾ ਤੂੰ ਬਾਈ ਗੁਰਦੁਆਰੇ।
ਆਪਾਂ ਉਰੀ ਆ।
ਹੱਥ ਵੀਰ,
ਬਾਈ ਅਸੀਂ ਤਾਂ ਖਾਣਾ ਪਰਸੋਂ ਨੂੰ ਜਾ ਕੇ ਬਾਬੇ ਨਾਨਕ ਦੇ ਘਰਾਂ ਚੌਲ।
ਓਏ ਹੱਥ ਵੀਰ
ਆ ਤੇਰੇ
ਗੱਗਾ ਲੰਦਾ ਤਾਂ ਲੂਰੀਆਂ ਜੀਆਂ ਕਿੱਥੇ ਲੋਰੀ ਆ ਕਾਹਦੀਆਂ?
ਹੂੰ
ਕੱਲ ਜਾਉਂਗੇ।
ਚੌਲ ਪਾਕਿਸਤਾਨੀ ਦੀਆਂ।
ਹੈ ਉਹ ਨਹੀਂ ਕੱਲ ਨੂੰ ਕਿਆ ਕਰੂੰਗੀ?
ਜੇ ਜਾਣਾ ਹੁੰਦਾ ਮੈਂ ਆਪੇ ਲੈਣਾ
ਇਹ ਤਾਂ ਪਾਣੀ ਚੱਲਦਾ,
ਕੁਛ ਨਹੀਂ ਹੁੰਦਾ,
ਉਧਰ।
ਪਾਣੀ
ਆ ਮੌਸਮ
ਮੈਂ ਦੇਖਦਾ ਜਾ ਕੇ।
ਲੈ,
ਗਲਤ ਆ ਜਾਣ ਦਾ। ਗੱਲ ਤਾਂ ਗਰਮੀ ਆ
ਹੂੰ
ਨਹੀਂ ਮੰਨਣਾ ਨਾ ਮੰਨ।
ਬਾਈ, ਓਏ ਖਬਰੇ ਮੈਂ ਰੱਬ ਨੇ ਠੰਡਾ ਹੀ ਕਰਨਾ ਹੈ।
ਆ ਮੌਸਮ ਠੰਡਾ ਹੋ ਠੰਡਾ ਹੋ ਗਿਆ ਮੌਸਮ ਇਹਨਾਂ ਦਾ, ਵਧੀਆ ਰਿਹਾ।
ਉਹ ਆਏ ਦਾ ਕੋਈ ਨਹੀਂ ਠੰਡਾ ਹੈਗਾ ਯਾਰ।
ਮੈਂ ਮੇਰੀ ਸੁਣਦਾ ਗੱਲ।
ਅੰਮੇ ਧੁੱਪਾਂ ਮੜ ਜੀ ਨਿਕਲੇ ਨਾ, ਚੀਕ ਪੈਣੀ ਹੈ, ਮੈਂ ਤਾਂ ਰਿਸਕ ਹੈ।
ਹਾਂ ਪੜਦਾ ਦੇਖੀ,
ਤੂੰ ਆਪਣਾ ਜਵਾਬ ਹੈ।
ਪੜਦਾ ਦੇਖੀ ਫਿਰ।
ਕਿਹੜੇ ਹਿਸਾਬ ਗੱਲ ਆ?
ਬਾਈ ਅਸੀਂ ਵੀ ਉਹ ਲੈ ਕੇ ਨਹੀਂ ਆਉਣਾ ਟਰੈਕਟਰ,
ਅਸੀਂ ਐਵਰ ਜਾਣਾ, ਦੇਖੀ ਜਾਈ ਦਸੰਬਰ ਚ ਦੇ ਕੇ ਜਾਣਾ।
ਹਾਂ ਜਾਣਾ ਮੈਂ, ਆਪਾਂ ਨੇ ਦਸੰਬਰ 'ਚ ਚੱਲਾਂਗੇ।
ਟਰੈਕਟਰ ਲੈ ਕੇ ਆਉਣਾ ਅਸੀਂ, ਟਰੈਕਟਰ ਨਹੀਂ ਲੈਣ ਜਾਣਾ।
ਹੈ
ਟਰੈਕਟਰ ਟਰੈਕਟਰ ਛੱਡਿਆ ਵਾ, ਔਖਾ ਹੋਣਾ ਯਾਰ।
ਕੱਲ ਹੁਣ
ਹੁਣ ਲੈਣ ਜਾਣਾ?
ਕੱਲ ਨੂੰ ਜਾਊਂਗੇ।
ਹੁਣ ਵੀ ਸ਼ਾਇਦ ਲਿਆਵਾਂ ਮੈਂ ਅੱਜ ਉਰੇ ਨੂੰ।
ਹੁਣ ਦੇਖਣਾ, ਹੁਣ ਫੋਨ ਆਊਗਾ ਉਹਦਾ, ਕਿਆ ਪਤਾ
ਅੱਛਾ
ਕਹਿੰਦਾ ਤਾਂ ਕਹਿੰਦਾ ਲਿਆਈ ਕਹਿੰਦਾ ਲਈ ਕਹਿੰਦਾ
ਹੁਣੀ ਲਈਏ, ਨੇਰੇ ਹੋਈ ਲਿਆਉਂਗੇ।
ਲਿਆਇਓ ਸ਼ਾਮ ਨੂੰ, ਕੱਲ ਨੂੰ ਫੇਰ ਲੈ ਜਿਓ ਜੇ ਲੋੜ।
ਕਿਹਾ ਮੈਂ ਉਹਨੂੰ ਮੈਂ ਟਰੈਕਟਰ ਦੇ ਯਾਰ, ਦਸ ਦਿਨ ਹੋ ਗਏ ਟਰੈਕਟਰ ਘਰ ਘਰ ਟਰੈਕਟਰ ਵੀ ਕਹਿੰਦਾ ਉਹਨਾਂ ਨੇ ਟਰੈਕਟਰ ਘਰ ਵੀ ਕਹਿੰਦਾ ਉਹਨਾਂ ਨੇ ਟਰੈਕਟਰ ਵੇਚਤਾ ਮੈਨੂੰ ਲੱਗਦਾ।
ਲੈ
ਹਾਂ ਸੁੰਨੀ ਪਈ ਜਗ੍ਹਾ ਉੱਥੇ।
ਆ ਤੇਰੇ
ਸੰਨੀ ਪਈ ਆ ਗਲੀ।
ਪੈਸੇ ਲੱਗੇ ਵੇ ਆ, ਸੋਨਾ ਜੀ ਕਰਦਾ ਛੱਡਣ ਨੂੰ ਆਦੋ ਵਾਲੇ। ਹਜੇ ਰੂਹ ਕਰਦੀ ਨਹੀਂ ਕੱਖ ਵੱਢਣ ਨੂੰ।
ਮੈਂ ਚੱਲੇ ਅਸੀਂ ਹੁਣ। ਉਹ ਭਾਈ ਦੱਸੋ ਫਿਰ।
ਨਾ ਆਹਾ ਨਿੰਮ ਹੋ ਜੂਗੀ ਆ ਜਿਹੜੇ ਹਾਲਾਤ ਇਹਦੇ।
ਉਹ ਯਾਰ ਹਾਲਾਤ ਹੁਣ ਕੁਛ ਨਾ ਛੇੜੇ, ਹੁਣ ਦੂਰ ਦੇ ਹਿਲਦੇ
ਇਹ ਕਿੱਥੇ ਹੋਣੀ ਆ?
ਕਣਕ ਬਾਈ ਓਏ
ਪਾਸੇ ਨਾ
ਲੈ,
ਇਹ ਇਹਦਾ ਰੌਲਾ ਪੈ ਕੇ ਹਟਿਆ।
ਮੈਂ ਨਿੰਮ ਇੱਕ ਪੱਤਾ ਲਾਇਆ ਤਾਂ ਹੋਈ ਤੀ ਨਾ ਇੱਕ ਪੱਤਾ ਆ ਬਾਪੂ ਨੇ ਲਾਈ ਆ। ਉੱਥੇ ਮੇਰੀ ਨਿੰਮ ਖੜੀ ਆ ਲੈ ਲਿਆ ਕੰਮ ਤੈਨੂੰ। ਆ ਮੈਂ ਨਿੰਮ ਲਾਈ ਤੀ ਦੇ
ਤੂੰ ਮੇਰੇ ਆਉਂਦੇ ਸਾਰੇ ਦਰਖਤ ਲਾ ਕੇ ਰੱਖੀ।
ਮੇਰੀ ਬਾਹ ਨਾ ਕੱਢ ਦੇ।
ਹਾਂ
ਆ ਨਿੰਮ ਮੈਂ ਆ ਬਾਪੂ ਨੇ ਲਾਈ ਹੋਈ ਇੱਧਰਲੀ, ਆਹ ਨਿੰਮ ਮੇਰੀ ਖੜੀ ਹੈ ਜਿਹੜੀ ਹਰੀ ਆ ਜਿਹੜੀ ਹਵਾ ਨਹੀਂ ਆਈ
ਉਹ ਹਵਾ ਆਈ ਆ, ਹਵਾ ਨੇ ਮਲਤੀਆਂ ਇਹ।
ਛੋਟੀ ਜੀ ਆ।
ਇਹਨੇ ਦੇਖੋ ਐ ਪੱਟ ਕੇ ਥੱਲੇ ਗਾਰਾ ਲਾ ਲਿਆ ਇਹਨਾਂ ਨੂੰ, ਹਵਾ ਲੱਗ ਗਈ।
ਉਹ ਮਿੱਟੀ ਸਾਣੇ ਕੱਢ ਕੇ ਲਿਆਇਆ।
ਮੈਂ ਮਿੱਟੀ ਥੱਲੇ ਚੱਕਲੀ ਲਾ ਕੇ ਲਿਆਇਆ।
ਹੁਣ ਕੱਲ ਨੂੰ ਮਿੱਟੀ ਥੱਲੇ ਲੈ ਆਇਓ,
ਆ ਤੂੰ ਤਾਂ
ਕੱਲ ਨੂੰ ਨਹੀਂ ਤੇਰੇ ਆਏ ਤੇ ਆਪਾਂ ਲੈ ਕੇ ਆਉਂਗੇ।
ਆਏ ਤੇ ਲੈ ਆਇਓ।
ਤੂੰ ਤਾਂ ਹੋ ਗਏ, ਮੈਂ ਤਾਂ ਹੋ ਗਿਆ।
ਤੂੰ ਤਾਂ ਹਰਾ ਹੋਇਆ ਹੁੰਦਾ, ਤੂੰ ਤਾਂ ਜਿੱਕੜਾ ਮਰਜ਼ੀ ਲਾ ਲਾ, ਤੂੰ ਤਾਂ ਜਿਹੜਾ ਇਹ ਹਰਾ ਹੋਇਆ ਹੁੰਦਾ।
ਹਜ਼ਾਰ ਰੁਪਏ ਦਸੰਬਰ ਚਾਰ ਆਏ ਹੋ ਗਿਆ, ਚੌਦਾਂ ਚਾਰ ਅਠਾਰਾਂ, ਅਠਾਰਾਂ ਤੇ ਉੱਨੀ ਹਜ਼ਾਰ ਦੋ ਹਜ਼ਾਰ ਬਣਦਾ ਕੋਈ
ਚਲੋ ਫਿਰ
ਵੀਹ ਯਾਰੇ
ਚੱਲੀਏ,
ਕੱਖ
ਬਾਨਾ ਬਾਈ
ਪੰਜ ਸੌ ਰੁਪਏ ਘੱਟ ਵੀਹ ਹਜ਼ਾਰ ਰੁਪਏ, ਵੀਹ
ਵੱਢਣ ਨੂੰ।
ਹਾਂਜੀ ਰਾਜਾ ਓਏ,
ਚਲੋ ਚੱਲ।
ਵੀਹ ਹੋ ਜਾਣਾ ਹਲੇ, ਹੋਰ ਪਤਾ ਨੀ ਕਿਹੜਾ ਖਰਚਾ।
ਆ ਰੱਸੀਆਂ ਨਵੀਆਂ ਲੱਗਦੀਆਂ ਅੱਜ।
ਹੂੰ ਵੀਹ
ਲਿਆਇਆ ਕੱਲ ਇਹ ਵੀ ਦੱਸੀਆਂ ਸੌ ਰੁਪਏ ਦੀਆਂ।
ਲੈ
ਹੋਰ ਹੁਣ ਲਿਆਇਆ ਮੈਂ ਮੈਂ ਹਣੀਆਂ ਅੱਖਾਂ ਮਾ ਵੱਜੂਗੀਆਂ ਨੀਡੀਆਂ।
ਬੱਦੀ ਤਾਂ ਨਹੀਂ ਹੈਗੀ ਨਾ, ਬੱਦੀ ਤਾਂ ਨਹੀਂ।
ਇਹ ਦੂਜੀ ਲੱਗ ਹੁੰਦੀ। ਹਾਂ, ਬੱਦੀ ਬੁੱਧੀ ਕੋਈ ਨਹੀਂ ਸਮਝਦੇ ਘਟਣੀ ਸਾੜੀ।
ਤੂੰ ਚੱਕ ਲਈ ਕਦੇ ਉੱਥੇ ਕਿਆ ਪਤਾ ਲੱਗਣਾ।
ਅੱਗੇ ਮੜਾ ਦਿਖਾ ਬਾਪੂ ਨੂੰ ਯਾਰ,
ਚੱਲ ਠੀਕ ਆ,
ਵੱਜਦਾ ਤਾਂ ਹੈ ਨਹੀਂ।
ਉਹ ਵੱਜਦਾ ਥੋੜਾ ਦਿਖਾਉਣਾ,
ਹਾਂ ਦੇ
ਫੋਟੋਆਂ ਦਿਖਾ ਦੇ
ਫੋਟੋ ਦਿਖਾ ਇਹਨੂੰ
ਕਿਹੜੀ ਫੋਟੋ?
ਸਿਸਟਮ ਦੀ।
ਆ ਕਿਹੜੀ ਫੋਟੋ ਕਿਆ ਦੇ
ਪਿੱਛੇ ਤੇ ਦਿਖਾ ਯਾਰ ਇਹਨੂੰ।
ਪਿੱਛੇ ਤੇ ਖਿੱਚੀ ਨਹੀਂ।
ਓਹੋ
ਉਹ ਆ ਗਿਆ।
ਆ ਲੈ
ਅਮਨਦੀਪ
ਹਾਂ।
ਆਏ
ਆ ਮੂਰੇ ਆ, ਚੱਲ ਪਿੱਛੇ ਲੈ।
ਉਹ ਚ ਮਲਕੀਤ ਬਾਈ ਲਿਖਾਉਣਾ ਉੱਪਰ ਜਿਹੜਾ
ਉਰੇ ਫੋਟੋ ਲੱਗਣੀ ਆ, ਇਹ ਉੱਪਰ ਜਿਹੜਾ ਉਹ ਉਹ ਚ ਲਿਖਾਉਣਾ ਮਲਕੀਤ ਬਾਈ।
ਉਹ ਜੋ ਲਿਖਾਉਣਾ ਉੱਤੇ ਹੱਥ ਦਿਖਾਈ ਨਹੀਂ ਇੱਥੇ,
ਆ ਲੈ
ਉਹ ਉੱਥੇ ਇਹ ਚ ਮਲਕੀਤ ਬਾਈ ਲਿਖਾਉਣਾ।
ਉਹ ਚਲੇ ਹੋਣਾ ਭਾਈ ਮਲਕੀਤ ਬਾਈ ਦੇਖ ਲੈ।
ਇਹ ਛਤਰੀ ਤੇ ਵੀ ਉੱਚਾ ਕਰਤਾ ਇਹ।
ਨਾ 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 ਛਤਰੀ ਤਾਂ ਬਹੁਤ ਨੀਵਾਂ ਹੋ, ਬਰਾਬਰ ਵੀ ਨਹੀਂ ਹੈਗਾ ਨੀਵਾਂ ਛਤਰੀ ਤੇ।
ਲੈ ਛਾਤਰੀ ਤੋਂ ਉੱਚਾ ਕਿਕਣਾ ਹੋ ਜੂ।
ਹਾਂ ਪਿੱਛੇ।
ਚੱਲ
ਚੱਲ ਚੱਲੀ ਓਏ।
ਬਾਕੀ ਉਹਨੂੰ ਮੈਂ ਕਹਿ ਕੇ ਆਇਆ ਮੈਂ ਤੇ ਗੰਨੇ ਵਾਲੀ ਟਰਾਲੀ ਲੱਗੀ ਨਾਲ
ਚਲੋ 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 ਠੀਕ ਹੈ ਜੀ, ਵੀਡੀਓ ਕਰਦੇ ਸਮਾਪਤ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਟੇਪਰ ਜੀ ਲਾਈ ਆ ਤਾਂ। ਸਤਿ ਸ੍ਰੀ ਅਕਾਲ ਜੀ। ਵੀ ਟੇਪਰ ਜੀ ਕਹਿੰਦਾ।